ਤੇ ਬਾਈ ਇਹਦਾ ਹੁਣ ਕ੍ਰੋਸਿੰਗ ਦਾ ਕੀ ਹਿਸਾਬ ਕਿਤਾਬ ਹੁੰਦਾ ਵੀ ਜਿਵੇਂ ਕੋਈ ਹੁੰਦਾ ਇਹਦਾ ਕੋਈ ਸਿਸਟਮ ਵੀ ਆਹ ਬਰੀਡ 'ਚ ਆਹ ਬਰੀਡ ਲੱਗਦੀ ਨਹੀਂ ਹੈਗੀ ਜ਼ਿਆਦਾਤਰ?
ਕੁਦਰਤੀ ਹੈ ਜੀ, ਕਈ ਵਾਰੀ ਜਿਵੇਂ ਲਾਈਨ ਬਰੀਡਿੰਗ ਨਹੀਂ ਕਰਦੇ ਇੱਕ ਦੋ ਪੀੜ੍ਹੀਆਂ, ਕਈ ਕਰ ਵੀ ਲੈਂਦੇ ਆ, ਪਰ ਵੀ ਮਤਲਬ ਕਿ ਬੰਦਾ ਊਂ ਦੇਖ ਕੇ ਮਿਲਾਉਂਦਾ ਜੀ ਵੀ ਹਾਂ ਵੀ ਤੁਹਾਨੂੰ ਕਿਹੜਾ।
ਹੂੰ। ਬਾਹਰਲਿਆਂ ਨਾਲ ਜਿਵੇਂ ਆਪਾਂ ਬਾਹਰਲੀ ਬਰੀਡ ਹੁੰਦੀ ਹੈ, ਬਾਹਰਲੀਆਂ ਕੁੱਤੀਆਂ ਹੁੰਦੀਆਂ, ਜਿਵੇਂ ਤੁਸੀਂ ਕੁੱਤੇ ਲੈ ਕੇ ਆਏ ਹੋ, ਕੁੱਤੀਆਂ ਲੈ ਕੇ ਆਏ ਹੋ, ਉਹਨਾਂ ਨੂੰ ਤਾਂ ਤੁਸੀਂ ਕ੍ਰੋਸ ਕਰ ਦੋਗੇ ਜਿਵੇਂ ਮੰਨ ਕੇ ਚੱਲ, ਜਾਂ ਹੋਰ ਬੰਦੇ ਵੀ ਇੰਡੀਆ ਨਾਲ ਕ੍ਰੋਸ ਕਰ ਦਿੰਦੇ ਆ ਫਿਰ ਐਂ ਬੰਦੇ ਬਾਹਰਲੀ ਬਰੀਡ ਨਾਲ?
ਹਾਂਜੀ। ਜ਼ਿਆਦਾ ਤਾਂ ਜੀ ਊਂ ਜਿਵੇਂ ਕੁੱਤੇ ਤਾਂ ਬਾਹਰਲੇ ਯੂਜ਼ ਕਰਦੇ ਆ ਬਰੀਡਿੰਗ ਲਈ, ਇੰਡੀਅਨ ਕੁੱਤੇ ਤਾਂ ਬਹੁਤ ਥੋੜ੍ਹੇ ਕਰਦੇ ਹੋਣਗੇ ਯੂਜ਼।
ਹੂੰ।
ਹਾਂ, ਕੁੱਤੀਆਂ ਤਾਂ ਇੰਡੀਅਨ ਹੀ ਹੁੰਦੀਆਂ ਨੇ ਜ਼ਿਆਦਾ, ਬਾਹਰਲੀਆਂ ਕੁੱਤੀਆਂ ਤਾਂ ਪੰਜਾਬ 'ਚ ਹੈ ਹੀ ਬਹੁਤ ਥੋੜ੍ਹੀਆਂ ਨੇ ਜੀ, ਗਿਣਤੀ ਦੀਆਂ ਹੀ ਹੋਣਗੀਆਂ।
ਕੀ ਚੱਕਰ?
ਲੈ ਕੇ ਨਹੀਂ ਆਉਂਦੇ ਜੀ ਲੋਕ, ਘੱਟ ਲੈ ਕੇ ਆਉਂਦੇ ਆ ਬਰੀਡਿੰਗ ਲਈ ਕੋਈ, ਜਾਂ ਤਾਂ ਜੀ ਹੁਣ ਅਮਰੀਕਾ।
ਕੁੱਤੀਆਂ ਭੱਜਦੀਆਂ ਨਹੀਂ ਇੱਧਰ ਆ ਕੇ?
ਨਹੀਂ ਭੱਜਦੀਆਂ ਨੇ ਜੀ, ਭੱਜਦੀਆਂ ਕਿਉਂ ਨਹੀਂ।
ਫਿਰ ਕੁੱਤੀਆਂ ਘੱਟ ਕਿਉਂ ਆਉਂਦੀਆਂ ਨੇ?
ਬਸ ਚੁਆਇਸ ਆ ਜੀ, ਕਈ ਵਾਰੀ ਐਂ ਹੁੰਦਾ ਉਹ ਸੀਜ਼ਨ ਹੁੰਦਾ ਛੋਟਾ ਜੀ ਆਪਣਾ 5 ਮਹੀਨਿਆਂ ਦਾ, ਉਹ ਡਰ ਜਾਂਦੇ ਆ ਜੀ ਕਿਉਂਕਿ ਟਰੈਵਲ ਨਾਲ ਕੁੱਤੀ ਹੀਟ 'ਚ ਆ ਜਾਂਦੀ ਆ, ਵੀ ਪੈਸੇ ਵੀ ਲਾਏ ਭਜਾਉਣੀ ਵੀ ਆ ਮੁੜ ਕੇ।
ਹੂੰ। ਫਿਰ ਭੱਜਦੀ ਨਹੀਂ ਇਹ?
ਹਾਂ, ਹੀਟ 'ਚ ਨਹੀਂ ਭੱਜਦੀ।
ਆ ਕੇ ਫਿਰ 60-62 ਦਿਨ ਫਿਰ ਰੋਕਣੀ ਪੈ ਜਾਂਦੀ ਇੱਧਰ।
ਜਦੋਂ ਮੰਨ ਕੇ ਚਲੋ ਅੱਜ ਹੀਟ 'ਚ ਆ ਗਈ ਕੁੱਤੀ,
ਜਦੋਂ ਉੱਧਰੋਂ ਆਈ ਕੁੱਤੀ ਆਉਂਦੀ ਨੇ, ਹੀਟ 'ਚ ਆਈ ਜਾਣਾ ਉਹਨੇ ਪੱਕਾ।
ਹਾਂ, ਫਿਰ 60 62 ਦਿਨ ਨਹੀਂ ਭੱਜਦੀ, ਨਾਲ ਹੀਟ ਵੀ ਇਹਦੀ ਵਗ ਜਾਂਦੀ 10-15 ਦਿਨਾਂ 'ਚ ਆਪਾਂ ਕਹਿ ਦਿੰਦੇ
ਜਿੰਨ
ਨਾ, ਘੁਰੇ 'ਚ
ਹਾਂ।
ਘੁਰੇ 'ਚ ਰਹਿੰਦੀ ਆ ਫਿਰ, ਜਿੰਨਾ ਦਿਨ ਉਹਦਾ ਸੂਣ ਦਾ ਟਾਈਮ ਨਹੀਂ ਪੂਰਾ ਹੁੰਦਾ।
ਨਹੀਂ ਭੱਜਦੇ।
ਇਹ ਵੀ ਬੜਾ ਪੰਗਾ ਹੈ।
ਉਨੇ ਦਿਨ ਫਿਰ ਉਹਨੂੰ ਨਾ ਤਾਂ ਤੋਰਨਾ, ਖੜਾ ਕੇ ਰੱਖਣਾ ਪੈਂਦਾ।
ਬੜਾ ਪੰਗਾ ਫਿਰ ਓਨੇ ਦਿਨ ਜਾਣੀ ਕਿ ਉਹ ਆਪਦਾ ਮਾਇੰਡ ਉਹਦਾ ਉਹ ਹੋ ਜਾਂਦਾ।
ਹਾਂ, ਉਹ ਬੱਚਿਆਂ ਵੀ ਬੱਚੇ ਮੇਰੇ ਆਉਣਗੇ, ਬਸ ਸਾਰਾ ਕੁਛ ਉਹਦਾ ਉਵੇਂ ਹੀ ਚੱਲਣਾ ਗਾ।
ਹਾਂ, ਦਿਮਾਗ ਉਵੇਂ ਟੋਈ ਵੜਦੀ ਆ ਨਾ ਤਾਂ ਹੀ।
ਹਾਂ, ਸਾਰਾ ਕੁਛ ਉਵੇਂ ਹੀ ਕਰਨਾ ਉਹਨੇ।
ਇਹ ਤਾਂ ਬਹੁਤ ਔਖਾ ਯਾਰ, ਰਿਸਕ ਲੈਂਦਾ ਨਹੀਂ ਤਾਂ ਹੀ ਕੁੱਤਿਆਂ ਦੇ ਕਤੂਰਿਆਂ ਤੇ ਤਾਂ ਰਿਸਕ ਲੈ ਲੈਂਦਾ, ਜਿਵੇਂ ਬਾਈ ਦੀ ਆਖਤ ਅਗਲਾ ਕਹਿੰਦਾ ਕਤੂਰੀ ਲੈ ਜਾਓ, ਕਤੂਰਾ ਲੈ ਜਾਓ।
ਹਾਂ, ਤਾਂ ਹੀ ਅਗਲਾ ਲਿਆਉਂਦਾ ਨਹੀਂ।
ਹਾਂ ਜੀ ਹਾਂ।
ਹੂੰ।
ਪਰ ਵੱਡੇ ਕਿੰਨੇ ਮਹੀਨੇ ਦਾ ਆਪਾਂ ਲਿਆ ਸਕਦੇ ਹਾਂ ਉੱਧਰੋਂ ਕਤੂਰਾ ਬਾਈ?
ਉੱਧਰੋਂ ਤਾਂ ਜੀ 6 ਮਹੀਨਿਆਂ ਤੋਂ ਵੱਡਾ ਆ ਸਕਦਾ ਨਾ, ਸਾਲ ਤੋਂ ਜੀ, ਸਾਲ ਤੋਂ ਵੱਡਾ। ਜੇ ਊਂ ਤੁਸੀਂ ਕਾਰਗੋ ਕਰਾਉਣਾ ਉੱਧਰ ਨੇਪਾਲ ਰਾਹੀਂ ਫਿਰ ਤਾਂ ਚਲੋ 6 ਤੋਂ ਵੀ ਵੱਡਾ ਆਜੂ, ਪਰ ਜੇ ਇੱਥੇ ਦਿੱਲੀ ਤਾਂ ਸਾਲ ਤੋਂ ਵੱਡਾ ਆਊ।
ਹੂੰ। ਹੂੰ। ਸਾਲ ਤੋਂ ਵੱਡਾ ਆਉਂਦਾ। ਫਿਰ ਬਾਈ ਉੱਧਰੋਂ ਸਟੈਂਪਾਂ ਵਗੈਰਾ ਲਾ ਕੇ ਦਿੰਦੇ ਕੁੱਤਿਆਂ ਦੇ?
ਹਾਂ ਜੀ, ਉਹ ਤਾਂ ਨਾਰਮਲ NOC issue ਹੁੰਦੀ ਹੈ ਜੀ।
ਕਿਵੇਂ ਸਰੀਰ 'ਤੇ ਨਹੀਂ ਸਟੈਂਪ ਲਾਉਂਦੇ ਕੋਈ?
ਨਹੀਂ, ਉਹ ਤਾਂ ਪਹਿਲਾਂ ਹੀ ਜੇ ਤਾਂ ਆਇਰਲੈਂਡ ਅਮਰੀਕਾ ਉੱਧਰੋਂ ਲੈਂਦੇ ਹਾਂ ਜੀ, ਉਹ ਤਾਂ ਕੰਨਾਂ 'ਤੇ ਮਾਰਕ ਹੁੰਦੇ ਨੇ ਇਹਨਾਂ ਦੇ ਬਣੇ ਹੋਏ ਟੈਟੂ।
ਠੀਕ ਆ।
ਹਾਂ ਜੀ।
ਉਹ ਤਾਂ ਫਿਰ ਵਾਲ ਲਾਹ ਕੇ ਹੁੰਦੇ ਹੋਣਗੇ।
ਨਹੀਂ, ਅੰਦਰਲੇ ਪਾਸੇ ਜੀ।
ਠੀਕ ਆ, ਅੰਦਰਲੀ ਸਾਈਡ ਹੁੰਦੇ ਹੈਗੇ।
ਅੰਦਰਲੀ ਸਾਈਡ ਲੱਗਦਾ।
ਹਾਂ ਜੀ।
ਤੇ ਮੰਨ ਕੇ ਚੱਲੋ ਬਾਈ ਜਿਵੇਂ ਹੁਣ ਇੰਡੀਅਨ ਕੁੱਤਿਆਂ ਦੇ ਬਾਹਰਲੇ ਕੁੱਤੇ ਭੱਜਣ ਤਾਂ ਉਹ ਦਿੰਦੇ ਨਹੀਂ, ਵੀ ਉਹ ਕਿਹੜਾ ਕੱਲਾ ਕੱਲਾ ਕੁੱਤਾ ਦੇਖ ਸਕਦੇ, ਜਾਂ ਭਜਾ ਵੀ ਜਾਂਦਾ ਹੋਊ ਕੋਈ?
ਹੂੰ।
ਭਜਾਉਂਦਾ?
ਨਹੀਂ ਜੀ, ਛੋਟਾ ਜਿਹਾ ਐਂ ਆ ਜੀ ਵੀ ਇਹ ਕੋਈ ਬਾਹਲਾ ਵੱਡਾ ਨਹੀਂ, ਜਿਵੇਂ ਹੁਣ ਜ਼ਿਆਦਾ ਸ਼ਿਕਾਰੀਆਂ ਨੂੰ ਪਤਾ ਹੀ ਹੁੰਦਾ ਜੀ ਵੀ ਹਾਂ ਵੀ ਆਹ ਕਿਹੜਾ ਕੁੱਤਾ ਕਿਹਦੇ ਕੋਲ ਐ, ਦੂਜੇ ਨਾਲ ਕਨੈਕਟਡ ਹੁੰਦਾ ਹੀ ਆ ਉਹ ਕੋਈ ਇਹੋ।
ਸਰਕਲ ਦੇ ਵਿੱਚ ਪਤਾ ਲੱਗ
ਇਹ ਤਾਂ ਉਦੋਂ ਹੀ ਪਤਾ
ਹਾਂ ਜੀ, ਹੁਣ ਤਾਂ ਸੋਸ਼ਲ
ਜਾਂਦਾ।
ਲੱਗ ਜਾਂਦਾ ਵੀ ਫਲਾਨੇ ਕੋਲੇ ਕੁੱਤਾ ਉਤਰਿਆ, ਫਲਾਨੇ ਕੋਲੇ ਉਹ dog ਉਤਰਿਆ,
ਮੀਡੀਆ ਦਾ ਟਾਈਮ ਹੈ।
ਅੱਛਾ।
ਸੋਸ਼ਲ ਮੀਡੀਆ ਦਾ ਟਾਈਮ ਆ ਜੀ, ਹੁਣ ਪਤਾ ਚੱਲ ਹੀ ਜਾਂਦਾ।
ਫਲਾਨੇ ਕੋਲੇ ਉਹ ਹੈ। ਉਹ ਤਾਂ ਏਅਰਪੋਰਟ 'ਤੇ ਹੀ ਪਤਾ ਲੱਗ ਜਾਂਦਾ।
ਹੁਣ ਤਾਂ ਊਂ ਵੀ ਅਗਲਾ ਫੋਟੋ ਪਾਉਂਦਾ ਹੋਣਾ ਬਈ ਵੀ ਨਾਲ ਦੀ ਨਾਲ ਵੀ ਮੈਂ ਵੀ ਲੈ ਕੇ ਆਇਆ, ਮਾਣ ਵਾਲੀ ਗੱਲ ਜੀ ਕਰਦਾ ਅਗਲਾ ਵੀ ਅਸੀਂ ਵੀ ਲਾਤਾ 5-4 ਲੱਖ ਰੁਪਈਆ
ਹਾਂ।
ਏਅਰਪੋਰਟ ਤੋਂ ਨਿਕਲਦੇ ਦੀ ਪੈ ਜਾਂਦੀ ਹੁਣ ਤਾਂ।
ਭਾਈ। ਹਾਂ ਬਾਈ, ਕੋਈ ਐਂ ਵੀ ਹੋਇਆ ਵੀ ਆਉਣ ਸਾਰ ਕਿਸੇ ਕੁੱਤੇ ਨੇ ਤਰਸੱਲੀ ਮਚਾਤੀ ਹੋਵੇ ਪੰਜਾਬ ਦੇ ਵਿੱਚ, ਮੇਲੇ ਮੇਲੇ ਜਿੱਤ ਲਏ ਹੋਣ, ਕੋਈ ਇਹੋ ਜਿਹਾ ਕੁੱਤਾ ਹੋਇਆ ਪੰਜਾਬ 'ਚ?
ਜਿਵੇਂ ਆਪਾਂ ਕਹਿ ਦਿੰਦੇ ਵੀ ਕੁੱਤਾ ਉਤਰਿਆ ਜਹਾਜ਼ੋਂ ਤੇ ਆਉਣ ਸਾਰ ਹੀ ਧੜਾ ਧੜ ਚੱਕਦਾ ਕੰਮ ਵੀ ਬੱਲੇ ਬੱਲੇ ਕਰਾਤੀ।
ਨਹੀਂ, ਐਂ ਤਾਂ ਨਹੀਂ ਕੋਈ ਆਇਆ, ਟਾਈਮ ਤਾਂ ਲੱਗਦਾ ਹੀ ਆ।
ਸੈੱਟ ਹੋਣ ਨੂੰ ਲੱਗ ਜਾਂਦਾ ਜੀ।
ਸੈੱਟ ਮਹੀਨਾ ਡੇਢ ਮਹੀਨਾ ਤਾਂ ਲੱਗ ਹੀ ਜਾਂਦਾ।
ਆਹੋ, ਜਿਵੇਂ ਆਪਾਂ ਕਹਿੰਦੇ ਮਹੀਨਾ ਡੇਢ ਮਹੀਨੇ ਹੀ ਜਿਹੜਾ ਵੀ ਆਇਆ ਆਉਣ ਸਾਰ ਹੀ ਪਹਿਲੇ ਸਾਲ ਹੀ ਗਰਦ ਠਾਤੀ ਹੋਵੇ ਕੁੱਤੇ ਨੇ ਕਿਸੇ ਨੇ।
ਹੂੰ। ਹੁਣ ਇਹ ਤਾਂ ਆਪਣੇ ਰੇਂਜਰ ਨੇ ਪਰ ਹੁਣ ਸਰ ਪਹਿਲਾ ਮੇਲਾ ਹੀ ਇੱਥੇ 1 ਨਵੰਬਰ ਨੂੰ ਇੱਥੇ ਮਲੇਰਕੋਟਲੇ ਜਿੱਤ ਗਿਆ ਸੀਗਾ।
ਹੂੰ।
ਦੂਜਾ 7 ਜਨਵਰੀ ਢੱਟ ਮੋਟਰਸਾਈਕਲ ਜਿੱਤ ਲਿਆ ਸੀ।
ਰੇਂਜਰ, ਬਲੂ ਰੇਂਜਰ ਨੇ ਪਹਿਲੇ ਆਉਣ ਸਾਰ ਹੀ ਪਹਿਲੇ ਦੋ।
ਹਾਂ। ਇੱਥੇ ਕਿੰਨੇ ਦਿਨ ਭਜਾਤਾ ਸੀ ਆਪਾਂ?
13 ਦਸੰਬਰ ਨੂੰ ਆਇਆ ਸੀ ਜੀ ਉਹ, 13 ਕਿ 14 ਨੂੰ,
ਹੂੰ ਹੂੰ
ਹੂੰ।
ਅਤੇ 29 ਕਿੱਲੋ weight ਸੀ ਦੇਖ ਲਓ ਉਹਦੇ, ਬਹੁਤ ਵੀਕ ਸੀ।
ਹੂੰ ਹੂੰ।
ਉਦੋਂ ਬਾਅਦ 'ਚ ਬਸ 1 ਜਨਵਰੀ ਨੂੰ ਭਜਾਤਾ ਸੀ ਅਸੀਂ।
17 ਦਿਨਾਂ ਤੇ ਭਜਾਤਾ, ਮੇਲਾ ਜਿੱਤ ਲਿਆ।
ਹਾਂ, 17 ਦਿਨਾਂ ਦਾ। ਹਾਂ, ਇੱਥੇ
ਹਾਂ, ਪੰਜਵਾਂ ਨੰਬਰ ਸੀ, ਪਤਾ ਨਹੀਂ ਛੇਵਾਂ ਜੀ।
ਉਦੋਂ ਫਿਰ 17 ਨੂੰ ਭਜਾ ਕੇ ਫਿਰ ਬਾਈ ਕਿੰਨੀ, ਇੱਕ ਨੂੰ ਭਜਾ ਕੇ 17 ਦਿਨਾਂ ਦੇ ਫਰਕ, ਫਿਰ ਇੱਕ ਨੂੰ ਭਜਾ ਕੇ ਉਦੋਂ ਬਾਅਦ ਕਿੰਨੀ ਤਰੀਕ, ਫਿਰ 7 ਨੂੰ ਫਿਰ ਭਜਾਤਾ।
7 ਨੂੰ ਹੁਸ਼ਿਆਰਪੁਰ ਉਧਰ ਮੋਟਰਸਾਈਕਲ ਜਿੱਤਿਆ।
6 ਦਿਨਾਂ ਦੇ ਫਰਕ ਤੇ ਭਜਾਤਾ।
ਹਾਂ ਹਾਂ।
ਘਰੇ ਕੋਈ ਫਿਰ ਉਦੋਂ ਬਾਅਦ ਕੋਈ ਸਾਂਭ ਸੰਭਾਲੀ ਕਰੀ ਇਕੱਲੀ?
ਸਾਂਭ ਸੰਭਾਲ ਤਾਂ ਫੁੱਲ ਸੀ ਉਹਦੀ।
ਫਿਰ ਜਾਣੀ ਕਿ ਉਦੋਂ ਬਾਅਦ ਨਹੀਂ ਕੋਈ ਘਰੇ ਆ ਕੇ, ਜਿਵੇਂ ਆਪਾਂ ਕਹਿ ਦਿੰਦੇ ਟਰੈਕ ਵਗੈਰਾ, ਜਾਂ ਉਦੋਂ ਬਾਅਦ
ਨਹੀਂ ਨਹੀਂ,
ਨਾ
ਨਹੀਂ ਕੁਛ ਵੀ।
ਟਰੈਕ ਨਹੀਂ ਨਹੀਂ
ਵੀ ਬਾਈ ਜਿਵੇਂ ਆਪਾਂ ਮੇਲੇ ਤੋਂ ਮੇਲੇ ਕਿੰਨੇ ਕਿੰਨੇ ਦਿਨਾਂ ਬਾਅਦ ਭਜਾ ਸਕਦੇ ਹਾਂ ਜਾਇਜ਼ ਜਿਹਾ ਹੁਣ 6?
ਉਹਦਾ ਰਾਊਂਡ ਪਿਆਂ 'ਤੇ ਹੈ ਜੀ, 5-6 ਦਿਨ ਦੀ ਤਾਂ ਰੈਸਟ ਚਾਹੀਦੀ ਹੈ।
ਠੀਕ ਆ, 5-6 ਦਿਨ ਦੀ ਘੱਟੋ ਘੱਟ ਰੈਸਟ ਹੋਵੇ ਵੀ ਮੇਲੇ ਤੋਂ ਮੇਲੇ ਜੇ ਭਜਾਉਣਾ ਬੰਦੇ ਨੇ, ਵੀ ਕਾਹਲੀ ਨਹੀਂ ਕਰਨੀ ਚਾਹੀਦੀ, ਵੀ ਕੁੱਤਾ ਵੀ ਬਿਮਾਰ ਹੋ ਸਕਦਾ, ਮੁੜ ਕੇ ਸਾਰਾ ਸਾਰਾ ਸੀਜ਼ਨ ਵੀ ਖਰਾਬ ਹੋ
ਹਾਂ ਜੀ, ਹਾਂ ਜੀ, ਨਾ ਜੀ, ਹਾਂ ਜ਼ੋਰ ਤਾਂ ਲੱਗਣਾ ਹੀ।
ਹੁਣ ਯਾਰ ਇੰਨੇ ਸਪਰਿੰਟਾਂ ਵੱਜਣੇ, ਰਾਊਂਡ ਪੈਣੇ, ਫਿਰ ਉਹਨੂੰ ਸਾਂਭ ਸੰਭਾਲ ਉਹਦੀ, ਫਿਰ ਉਹਨੇ ਆਪਦੀ ਹੌਲੀ ਹੌਲੀ ਉੱਥੇ ਆਉਣਾ ਹੀ ਆ ਦੁਬਾਰੇ।
ਸਕਦਾ ਨਾ। ਕਿਹੜੇ ਕਿਹੜੇ ਬਾਈ ਨਾਮ ਜਿੱਤੇ?
ਮੈਂ ਤਾਂ ਮੋਟਰਸਾਈਕਲ ਜਿੱਤਿਆ ਸੀ।
ਫਿਰ ਆਪਦੇ ਪੈਸੇ ਹੀ ਪੂਰੇ ਕਰਦਾ ਇੱਕ ਤਰ੍ਹਾਂ ਦਾ, ਖੁਰਾਕ ਵੀ ਖਾਣੀ ਆ ਉਹਨੇ ਯਾਰ, ਤੇ
ਹਾਂ, ਉਹ ਤਾਂ
ਅਸਲ ਜੀ
ਬੰਦੇ ਵੀ ਤਿੰਨ ਚਾਰ ਚਾਹੀਦੇ, ਉਹਨਾਂ ਦੀ ਲੇਬਰ ਵੀ ਖਾ ਜਾਂਦਾ।
ਪੈਸੇ ਨਹੀਂ, ਤੁਸੀਂ ਪੈਸੇ ਵਾਲਾ ਤਾਂ ਹੈ ਹੀ
ਤਾਂ ਹੀ ਤਾਂ ਆਪਾਂ ਕਹਿਣਾ
ਪੈਸੇ ਨਹੀਂ,
ਨਹੀਂ ਇਹ 'ਚ।
ਵੀ ਇਹ ਚੀਜ਼ ਨੂੰ ਮੈਂ ਇਸੇ ਕਰਕੇ ਗੱਲ ਕਰ ਰਿਹਾ
ਹਾਂ,
ਪੈਸੇ ਨਹੀਂ ਉਹਨੇ ਪੂਰੇ ਕਰਨੇ, ਇੱਕ ਉਹ ਸ਼ੌਂਕ ਆ।
ਵੀ ਇਹ ਚੀਜ਼ ਨੂੰ ਪੈਸੇ ਬੰਨੀ ਕਿਉਂ ਲੈ ਕੇ ਜਾ ਰਹੇ ਆ, ਵੀ ਉਹਦੇ 'ਚ ਸੱਟਾ ਜੂਆ ਜਾਂ ਪੈਸੇ ਖਾਤਰ ਇੰਨਾ ਕੁ ਵੀ ਪੈਸੇ ਵਾਲੇ ਦੇ ਚ ਫਿਰ ਸਿਸਟਮ ਹੀ ਰਹਿ ਗਿਆ।
ਹੂੰ।
ਮੰਨ ਕੇ ਚਲੋ 3-4 ਲੱਖ ਦਾ ਕੁੱਤਾ ਆਇਆ, 1.5-2 ਲੱਖ ਬਾਈ ਉਹ ਖਾ ਹੀ ਜਾਂਦਾ, ਨਾਰਮਲ ਜੀ ਗੱਲ ਆ, ਇਲਾਜ ਵੀ
ਨਾ,
ਖੁਰਾਕ ਵੀ ਹੈ ਜੀ।
ਦਵਾਈਆਂ ਤੇ ਵੀ ਆ, ਤਿੰਨ ਬੰਦਿਆਂ ਦੀ ਉਹ ਲੇਬਰ ਖਾ ਗਿਆ। 500 ਰੁਪਈਆ ਨਾ ਦਿਹਾੜੀ ਲਾਓ, 400 ਲਾਓ ਤੁਸੀਂ, ਤਿੰਨ ਬੰਦੇ ਦੇ 1000 ਰੁਪਈਆ ਹੀ ਲਾ ਲਓ, ਤਿੰਨ ਬੰਦਿਆਂ ਦਾ 1000 ਰੁਪਈਆ ਲੇਬਰ ਖਾ ਗਿਆ ਉਹ ਤਿੰਨ ਬੰਦਿਆਂ ਦੀ। ਤੁਸੀਂ ਲਾ ਲਓ ਸਾਹਿਬ ਵੀ ਕਿੱਥੇ ਗਈ ਗੱਲ, ਉਹਦਾ ਬਚਦਾ ਹੀ
ਹੂੰ।
300-400 ਆਪ, 300 ਤਾਂ ਉਹ ਆਪ ਹੀ ਖਾਂਦਾ ਡੇਲੀ ਦਾ।
ਕੁਛ ਨਹੀਂ। ਪਰ ਉਹੀ ਉਹ ਤਾਂ ਆਪਾਂ ਕਹੀ ਦਿੱਤਾ ਵੀ 2.5-3 ਲੱਖ ਰੁਪਈਆ ਉਹ ਆਪ ਖਾ ਗਿਆ, ਉਹ ਤਾਂ ਕਹਾਣੀ ਆਪਾਂ ਕੱਲ੍ਹ ਹੀ ਦਿੱਤੀ ਸੜਕ ਤੇ।
ਹੂੰ। ਨਹੀਂ ਨਹੀਂ, ਪੂਰੇ ਤਾਂ ਹੁੰਦੇ ਨਹੀਂ, ਬਸ ਉਹ ਤਾਂ ਇੱਕ ਸ਼ੌਂਕ ਆ, ਆਪਣਾ ਜਨੂੰਨ ਆ ਬਸ।
ਇਹ ਤਾਂ ਸ਼ੌਂਕ ਆ ਬਈ ਇੱਕ, ਬਈ ਪੰਜਾਬੀਆਂ ਨੂੰ ਸ਼ੌਂਕ ਬਿਨਾਂ ਰਿਹਾ ਨਹੀਂ ਜਾਂਦਾ, ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂ। ਉਹ ਫਿਰ ਇੱਕ ਬਿਹਤਰ ਆ ਜਾਂਦਾ ਫਿਰ, ਨਸ਼ੇ ਪੱਤੇ ਨਾਲ ਤਾਂ ਚੰਗਾ ਸ਼ੌਂਕ ਵਧੀਆ ਗਾ ਫਿਰ।
ਸ਼ੌਂਕ ਨੂੰ ਕੀ ਹੁਣ ਬਾਈ ਹੋਰ ਪ੍ਰਫੁੱਲਤ ਕੀ ਦੇਖਣਾ ਚਾਹੁੰਦੇ ਹੋ ਸ਼ੌਂਕ ਦੇ ਵਿੱਚ, ਵੀ ਹੋਰ ਪ੍ਰਫੁੱਲਤ ਹੋਵੇ, ਜਿਹੜਾ ਹੋਰ ਵਧੇ, ਵੀ ਕੀ ਸੁਧਾਰ ਹੋਵੇ ਇਹਦੇ ਵਿੱਚ, ਕੀ ਆਵੇ ਇਹਦੇ 'ਚ?
ਨਾਲੇ ਆ ਬਸ ਇੱਕ ਤਾਂ ਵੀ ਐਂ ਵੀ ਹੁਣ ਵਧੀਆ ਖੇਡਾਂ ਖੂਡਾਂ ਵਧੀਆ ਹੋਣ ਗਾਹਾਂ ਨੂੰ ਯਾਰ, ਵੀ ਲੜਾਈ ਕੇਸ ਤੋਂ ਬਚਤ ਰਹੇ, ਵੀ ਵਧੀਆ ਚੱਲ ਨਾਮ ਤਾਂ ਜਿਹੜਾ ਹੈਗਾ ਵਾ ਚੱਲ ਚੱਲੀ ਜਾਣਾ, ਇੰਨਾ ਕੀ ਸ਼ੌਂਕ ਹੋਈ ਜਾਵੇ ਬਸ।
ਹੂੰ ਹੂੰ। ਆ ਵੀ ਸ਼ੌਂਕ ਹੋਈ ਜਾਂਦਾ, ਵਧੀ ਜਾਂਦਾ, ਕਿਤੇ ਘੱਟ ਜਾਂਦਾ ਨਾਮ।
ਹਾਂ, ਘੱਟ ਜਾਂਦਾ ਵੱਧ ਜਾਂਦਾ, ਕੋਈ ਪੈਸਾ ਤਾਂ ਕੋਈ ਬਾਹਲਾ ਵੀ ਨਹੀਂ।
ਹੂੰ
ਜਾਂ ਖੇਡਾਂ ਵਧੀਆ ਹੋਣ, ਵੀ ਇਨਸਾਫ ਦੀ ਖੇਡ ਹੋਵੇ।
ਹੂੰ।
ਬਾਈ ਜਿਵੇਂ ਆਪਾਂ ਮੇਲਿਆਂ ਦੇ ਉੱਤੇ ਦੇਖਦੇ ਹਾਂ ਜ਼ਿਆਦਾਤਰ ਵੀ ਲਾਈਨ ਦਾ ਜਿਹੜਾ ਉਹ ਉੱਥੇ ਬਹੁਤ ਡਿਫਰੈਂਸ ਘੱਟ ਕਈ ਵਾਰੀ ਰਹਿ ਜਾਂਦਾ ਕੁੱਤਿਆਂ ਦਾ, ਜਿਵੇਂ ਪੈਰਾਂ 'ਤੇ ਹੀ ਪੈਰ ਖੜ੍ਹ ਜਾਂਦੇ ਜਾ ਕੇ ਉੱਥੇ।
ਹੂੰ ਹੂੰ
ਫਿਰ ਕੀ ਜੇ ਜ਼ਿਆਦਾਤਰ ਦੇਖ ਕੇ ਕੀ ਫਿਰ ਵਿਨਰ ਦੇਣਾ ਪੈਂਦਾ ਕੁੱਤੇ ਨੂੰ, ਕਿਹੜੇ ਨੂੰ ਵਿਨਰ ਦੇਣਾ ਪੈਂਦਾ?
ਯਾਰ ਉੱਥੇ ਤਾਂ
ਡਿਸੀਜਨ ਫੈਸਲਾ ਕਿਵੇਂ ਲੈਣਾ ਪੈਂਦਾ ਦੇਖ ਕੇ?
ਪਹਿਲਾਂ ਉਹ ਰੀਪਲੇ ਦੇਖਦੇ ਆ ਮੂਵੀ ਦੇ ਵਿੱਚ।
ਉਹਦੇ 'ਚ ਦੇਖ ਕੇ ਨਹੀਂ, ਜਿਵੇਂ ਮੰਨ ਕੇ ਚੱਲੋ ਇੱਕ ਕੁੱਤੇ ਦਾ ਪੈਰ ਗਾਂਹ ਲੰਘ ਗਿਆ, ਇੱਕ ਕੁੱਤੇ ਦਾ ਮੂੰਹ ਬਰੋਬਰ ਆ ਗਿਆ।
ਹੂੰ।
ਪੈਰ 'ਤੇ ਨਹੀਂ ਮੰਨਿਆ ਜਾਂਦਾ ਜੀ ਫੈਸਲਾ, ਮੂੰਹ ਪੈਰ ਤਾਂ ਚਾਹੇ
ਹਾਂ, ਮੂੰਹ 'ਤੇ।
ਇਕੱਲੇ ਮੂੰਹ ਤੇ
ਚਾਰੇ ਮੂਹਰੇ ਹੋਣ, ਪੈਰ ਨਹੀਂ,
ਅੱਛਾ ਜੀ।
ਛਿੱਕਲੀ।
ਮੂੰਹ ਤੁਹਾਡਾ ਮੰਨਿਆ ਜਾਣਾ ਕੁੱਤੇ ਦਾ ਜੀ।
ਹੂੰ
ਇਹ ਤਾਂ ਹੀ ਮੈਂ ਇਹ ਚੀਜ਼ ਤਾਂ ਪੁੱਛਦਾ ਸੀ ਬਾਈ, ਜਦੋਂ ਕਿਉਂਕਿ ਫੋਟੋਆਂ ਪਾਈਆਂ ਹੁੰਦੀਆਂ ਨਾ ਕਿਸੇ ਦੀਆਂ ਫੇਸਬੁੱਕ 'ਤੇ ਜਾਂ ਕਿਤੇ ਹੋਰ ਇੰਸਟਾਗ੍ਰਾਮ 'ਤੇ, ਉਹਨਾਂ ਦੇ ਮੂੰਹ ਦੀ ਫੋਟੋ, ਪੈਰਾਂ ਦੀ ਤੇ ਫੋਟੋ ਮੂੰਹ ਦੀ ਪਾਈ ਹੁੰਦੀ ਆ ਜ਼ਿਆਦਾਤਰ ਮੈਂ ਦੇਖਦਾ ਵੀ ਛਿੱਕਲੀ ਉੱਤੇ ਇਹ ਰੂਲ ਬਣਾਇਆ ਵਾ ਜਾਣੀ ਕਿ।
ਹੂੰ ਨਾ ਸਿੱਕਲੀ ਚਾਹੀਦਾ ਉੱਥੇ। ਹੂੰ ਹਾਂ, ਇਹ ਰੂਲ ਆ ਇਹਦਾ।
ਕੋਈ ਵੀ ਜੀ ਬਾਹਰ ਵੀ ਕਿਤੇ ਵੀ ਜਦੋਂ ਫੈਸਲਾ ਹੁੰਦਾ ਘੋੜਿਆਂ 'ਚ ਵੀ, ਤਾਂ ਮੂੰਹ ਦਾ ਫੈਸਲਾ ਹੁੰਦਾ, ਮੂੰਹ ਨੂੰ, ਹਾਂ, ਪੈਰ ਦਾ ਨਹੀਂ।
ਹੂੰ ਹੂੰ ਹੂੰ। ਪੈਰ ਦਾ ਨਹੀਂ।
ਇਹ ਲਾਈਨ ਦੇ ਉੱਤੇ ਮੂੰਹ ਹੈਗਾ ਪੂਰਾ।
ਲਾਈਨ ਲਾ ਕੇ ਕਿਹੜਾ ਅੱਗੇ ਮੂਹਰੇ ਮੂੰਹ ਜਿਹਦਾ ਗਾ ਉਹਨੂੰ ਜੇਤੂ ਕਰਾਰ ਮੰਨਿਆ ਜਾਊ।
ਇਹ ਵੀ ਬੜਾ ਉਹ ਹਨਾ ਚੱਕਰ।
ਹੂੰ ਪੈਰ ਤਾਂ ਕਈ ਵਾਰੀ ਹੁਣ ਦੋਨੇ ਹਵਾ 'ਚ ਰਹਿ ਜਾਂਦੇ ਨੇ, ਐਂ ਹੋ ਜਾਂਦੇ ਆ, ਉਹ ਨੇੜੇ ਆ ਕੇ ਛਾਲ ਮਾਰਦਾ।
ਹਾਂ, ਸਲਾਂਗ ਹੀ ਆਹ ਇੱਕ ਕੁੱਤੇ ਨੇ ਪਿੱਛੋਂ ਸਲਾਂਗ ਹੀ ਛੱਡਤੀ ਜੇ। ਇੱਕ ਕੁੱਤੇ ਨਾਲ ਪੈਰ ਪੱਟ ਕੇ ਛਲਾਂਗ ਮਾਰਨੀ, ਉਹ ਮੂੰਹ ਅੱਗੇ ਲੈ ਜਾਂਦਾ ਹਨਾ।
ਹੂੰ ਹੂੰ
ਇਹ ਫਿਰ ਇਹਦੀ ਖਾਤਰ ਬਾਈ ਐਨਰਜੀ ਨੂਰਜੀ ਤੋਂ ਦਿੰਦੇ ਹੋ ਫਿਰ ਪਾਊਡਰ ਵਗੈਰਾ ਜਾਂ ਜਿਵੇਂ ਗਲੂਕੋਜ਼ ਵਗੈਰਾ ਕੋਈ ਚੀਜ਼ਾਂ ਆਉਂਦੀਆਂ ਜਿਵੇਂ?
ਹਾਂ, ਗਲੂਕੋਨ ਡੀ ਦਿੰਦੇ ਆ ਵੱਧ ਤੋਂ।
ਕਿਹੜੀ ਆਹ ਇੰਡੀਅਨ ਹੀ ਜਾਂ ਬਾਹਰਲੀ?
ਨਾ ਨਾ, ਇੰਡੀਅਨ ਨਹੀਂ ਦਿੰਦੇ ਹੁੰਦੇ ਆਪਾਂ ਤਾਂ।
ਗਲੂਕੋਨ ਡੀ ਕਿਵੇਂ ਹਰੇਕ ਰੇਸ 'ਤੇ ਦੇਣੀ ਪੈਂਦੀ ਹੈ ਫਿਰ ਇਹ?
ਹੂੰ ਹਾਂ, ਉਹ ਤਾਂ ਦੇਣੀ ਪੈਂਦੀ ਆ।
ਕਿੰਨੀ ਦੇਣੀ ਪੈਂਦੀ ਹੈ?
ਉਹ ਥੋੜ੍ਹੀ ਜਿਹੀ ਪਾਣੀ 'ਚ ਪਾ ਕੇ ਦਿੰਦੇ ਹੁੰਦੇ ਬਸ।
ਇੱਕ ਚਮਚਾ, ਦੋ ਚਮਚੇ, ਕਿੰਨੀ?
ਚਮਚਾ ਕੁ ਮੰਨ ਕੇ ਚੱਲ ਜਦੋਂ ਆਉਂਦਾ ਰਾਊਂਡ ਕੱਢ ਕੇ।
ਠੀਕ ਆ।
ਹੂੰ ਨਹੀਂ, ਹੋਰ ਨਹੀਂ ਬਾਹਲਾ ਕੁਛ ਦਿੰਦੇ।
ਹੋਰ ਵੀ ਕੋਈ ਚੀਜ਼ ਦਿੰਦੇ ਹੋ? ਕਈ ਭਰਾ ਜਿਵੇਂ ਆਂਡੇ ਦੇਈ ਜਾਂਦੇ ਹੁੰਦੇ ਆ ਬਾਈ, ਉਹ ਵੀ ਦੇਣਾ ਚਾਹੀਦਾ?
ਉਹ ਤਾਂ ਮਗਰੋਂ ਜਿਵੇਂ ਠੰਡ ਠੁੰਡ ਦੇ ਵਿੱਚ ਹੁਣ ਜਦੋਂ ਮਗਰੋਂ ਟੂਰਨਾਮੈਂਟ ਨੇੜੇ ਚਲਿਆ ਗਿਆ, ਉਹ ਤਾਂ ਫਿਰ ਦੇਣਾ ਹੀ ਪੈਂਦਾ ਮਾੜਾ ਮੋਟਾ ਉਹਨੂੰ ਤਾਕਤ ਲਈ ਤਾਂ।
ਹਾਂ, ਉਹ ਵਿਦੇਸ਼ੀ ਆਂਡਾ ਦੇ ਦਿੰਦੇ ਨਾਲ।
ਹਾਂ, ਦੇਸੀ
ਟਰੈਕ 'ਤੇ ਵੀ ਦੇ ਸਕਦੇ ਹਾਂ, ਜਿਵੇਂ ਆਪਾਂ ਭਜਾਉਣਾ, ਜਿਵੇਂ ਰੌਂਡ ਆ ਗਿਆ ਭਜਾਉਣਾ, ਭਜਾ ਕੇ ਆਏ ਨੂੰ ਜਾਂ ਭੱਜਣ ਲੱਗੇ ਨੂੰ ਨਾ ਉੱਥੇ
ਘਰੇ ਉੱਥੇ ਤਾਂ ਫਿਰ ਦੇਣਾ ਹੀ ਪੈਂਦਾ ਗਾ।
ਨਹੀਂ, ਉੱਥੇ ਤਾਂ ਜੀ ਮਗਰਲੇ ਰਾਊਂਡਾਂ 'ਚ ਦਿੰਦੇ ਨੇ।
ਆਂਡੇ ਦਿੰਦੇ ਆ?
ਮਗਰਲੇ ਰਾਊਂਡਾਂ 'ਚ ਤਾਂ ਦੇਣਾ ਹੀ ਪੈਂਦਾ ਨਾ ਫਿਰ ਜਦੋਂ।
ਆਂਡਾ ਦੇਣਾ ਪੈਂਦਾ ਜਾਣੀ ਕਿ
ਹਾਂ, ਕਈ ਨਹੀਂ ਦਿੰਦੇ ਹੈਗੇ, ਉਹ ਤਾਂ ਆਪੋ ਆਪਣੀ ਆ ਖੇਡ ਆਪੋ
ਕੁਦਰਤ ਦੇ ਦਿਓ ਜੀ, ਕਈ ਨਹੀਂ ਵੀ ਦਿੰਦੇ, ਕਈ ਦੇ ਦਿੰਦੇ।
ਆਪਦੀ ਖੇਡ ਦੇ ਹਿਸਾਬ ਨਾਲ
ਆਪਣੀ,
ਹਾਂ ਜੀ, ਹਾਂ ਹਾਂ।
ਆ।
ਜਿਹਦੀ ਖੇਡ ਕਿਸੇ ਦੀ ਕਿਵੇਂ ਆ, ਕਿਸੇ ਦੀ ਕਿਵੇਂ ਆ।
ਖੇਡ ਦੀ ਇਹ ਬਾਈ ਫਿਰ ਕਿਵੇਂ ਭੁੱਖਾ ਕਰਕੇ ਭਜਾਉਣੇ ਪੈਂਦੇ ਆ?
ਹਾਂ, ਭੁੱਖਾ ਹੀ ਭੱਜਦਾ।
ਜਮਾਂ ਭੁੱਖੇ ਕਰਕੇ ਜਾਂ ਦਰਮਿਆਨਾ?
ਨਹੀਂ, ਮਾੜਾ ਮੋਟਾ ਤੜਕੇ ਪਾ ਦਈਦਾ ਦੁੱਧ ਦਹੀਂ।
ਵੀ ਸਵੇਰੇ ਹੀ ਇਕੱਲਾ ਲਿਜਾਣ ਲੱਗੇ ਨੂੰ ਪਾਉਣਾ ਪੈਂਦਾ, ਕਿਉਂਕਿ ਇੱਕ ਉਹ ਤਾਂ ਹੈ ਨਹੀਂ ਵੀ ਜੇ ਇੱਕ ਦਿਨ ਪਹਿਲਾਂ ਭੁੱਖਾ ਕਰਕੇ ਉਹਨੂੰ ਸਾਂਭਣ ਲੱਗ ਜਾਈਏ ਤਾਂ ਬਈ ਵੱਡਾ ਜਾਨਵਰ ਇਹਨੂੰ ਤਾਂ ਖੋਹ ਪੈਣੀ ਆ ਹਨਾ।
ਹੂੰ ਹਾਂ, ਸੁਬਾਹ ਸਦਿਆਂ। ਨਹੀਂ ਨਹੀਂ, ਉਹ ਤਾਂ ਫਿਰ ਖੁਸ਼ ਜੂ।
ਕਿਉਂਕਿ ਇਹ ਕਿਹੜਾ ਥੋੜ੍ਹਾ ਛੋਟਾ ਜਾਨਵਰ ਆ, ਛੋਟੇ ਜਾਨਵਰ 'ਤੇ ਤਾਂ ਮੰਨੀ ਗੱਲ ਵੀ ਚੱਲ ਉਹਨੂੰ ਭੁੱਖ ਘੱਟ ਲੱਗ ਸਕਦੀ, ਤਾਂ ਵੱਧ ਭੁੱਖ ਲੱਗਣੀ ਆ।
ਹਾਂ,
ਜਿਹੜਾ ਰੋਜ਼ ਦਾ 3-4 ਕਿੱਲੋ ਖਾਂਦਾ ਉਹਨੂੰ ਹੁਣ ਕਿੱਥੋਂ ਸਾਰ ਦਾਂਗੇ ਆਪਾਂ ਹਨਾ ਭੁੱਖਾ ਰੱਖ ਕੇ।
ਉਹ ਤਾਂ ਫਿਰ ਹੁਣ ਪ੍ਰੈਕਟਿਸ ਹੋਣੀ ਉਹਨੇ ਤੜਕੇ ਦੀ ਉਹਦੀ ਪ੍ਰੈਕਟਿਸ ਹੋ ਜਾਂਦੀ, ਉਹਨੂੰ ਆਥਣ ਤੋਂ ਨਹੀਂ ਚਾਹੀਦੀ ਹੈ ਡਾਇਟ।
ਹੂੰ
ਉਹਨਾਂ ਨੂੰ ਭੁੱਖ ਵੀ ਲੱਗਣੀ ਆ, ਕਿਉਂ ਤੜਕੇ ਦੀ ਮਿਹਨਤ ਉਹਦੀ ਪੂਰੀ ਲੱਗੀ ਹੁੰਦੀ ਆ।
ਕਿਵੇਂ ਬਾਈ ਜਨੂਨ ਕਿਵੇਂ ਜਾਗ ਗਿਆ shikari ਕੁੱਤਿਆਂ ਦਾ?
ਪਹਿਲਾਂ ਤਾਂ ਇਹਨੂੰ ਸੀਗਾ,
ਹੈਂ ਬਾਈ,
ਹਾਂ ਜੀ।
ਇਹਨੂੰ ਅਸੀਂ ਕਬੂਤਰਾਂ ਕੰਨੀ ਸੀ, ਇਹ ਕੁੱਤਿਆਂ ਕੰਨੀ ਸੀ।
ਕਿਵੇਂ ਜਨੂਨ ਕਿਵੇਂ ਜਾਗ ਗਿਆ ਵੀ ਬਸ ਚੱਕ ਕਰਨਾ ਹੀ ਕਰਨਾ ਇਹ ਕੰਮ,
ਬਸ ਜੀ ਸ਼ੌਂਕ ਬਸ ਵੱਧਦੇ ਵੱਧਦੇ ਵੱਧ ਗਏ।
ਜਾਂ ਬਸ ਜਿਵੇਂ ਕਹਿੰਦਾ ਵੀ ਤਾਨਾ ਮਿਹਣਾ ਵੀ ਹੋ ਜਾਂਦਾ ਕਿਸੇ ਬੰਦੇ ਦਾ ਜਾਂ ਕੋਈ ਇਹੋ ਜਿਹੀ ਗੱਲਬਾਤ ਵੀ ਹੋ ਜਾਂਦੀ ਹੈ,
ਬਸ ਜੀ ਉਹ ਤਾਂ ਊਂ ਨੋਰਮਲ ਮਾੜੇ ਮੋਟਾ ਹੁੰਦਾ ਹੀ ਰਹਿੰਦਾ ਜੀ, ਪਰ ਊਂ ਉਵੇਂ ਵੀ ਨਹੀਂ ਜੀ, ਬਸ ਆਪਦਾ ਹੀ ਹੁੰਦਾ ਜੀ ਮੇਨ ਤਾਂ ਜਿਹਨੂੰ ਸ਼ੌਂਕ ਆ ਜੀ ਇਹ ਤਾਂ।
ਇਹਨੂੰ ਕੁੱਤਿਆਂ ਦਾ ਵਾਹਲਾ ਸੀ, ਸਾਨੂੰ ਕਬੂਤਰਾਂ ਦਾ ਸੀ।
ਤਾਂ ਤਾਲਮੇਲ ਹੋ ਗਿਆ ਯਾਨੀ ਕਿ ਬਾਈ ਕਬੂਤਰਾਂ ਦਾ ਵੀ ਫਿਰ ਇੱਕ ਕਰ ਲਿਆ, ਕੁੱਤਿਆਂ ਦਾ ਵੀ ਇੱਕ ਕਰ ਲਿਆ, ਸਾਂਝ ਸਾਂਝ ਪਾ ਲਈ ਫਿਰ ਦੋਨਾਂ, ਫਿਰ ਵਧੀਆ ਨਿਭੀ ਜਾਂਦੀ ਹੈ ਬਾਬੇ ਦੀ ਕਿਰਪਾ ਨਾਲ।
ਬਸ ਤਾਲਮੇਲ ਵੱਧਦਾ ਗਿਆ ਬਸ, ਇਕੱਠਾ ਹੀ ਆ ਬਸ। ਹੂੰ। ਪਿਆਰ ਆ ਸਾਡਾ, ਭਰਾਵਾਂ ਵਾਲਾ ਫਰਕ ਹੈ ਨਹੀਂ ਕੋਈ ਬਸ ਸਾਡਾ।
ਹੂੰ।
ਬਸ ਆਪਸ ਵਿੱਚ ਕਈ ਵਾਰੀ ਅਸੀਂ ਹੋ ਵੀ ਜਾਂਦੇ ਹਾਂ ਗਰਮਾ ਗੱਪੀ, ਫਿਰ ਘੰਟੇ ਬਾਅਦ ਉਹੋ ਜਿਹੇ, ਸਾਡਾ ਤਾਂ ਕੋਈ ਫਰਕ ਹੀ ਹੈ ਨਹੀਂ ਗਾ।
ਹਾਂ, ਜਿਵੇਂ ਆਪਾਂ ਬਾਈ ਦੇਖਦੇ ਹਾਂ ਵੀ ਕੁੱਤਿਆਂ ਦੇ ਆਹ ਵੈਕਸੀਨ ਵਗੈਰਾ ਹੁੰਦੀ ਹੈ ਜਿਹੜੀ, ਵੀ ਜਿਹੜੀ ਪੱਕੀ ਵੈਕਸੀਨ ਆ ਉਹ ਕਿਹੜੀ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ, ਵੀ ਉਹ ਲਵਾਉਣੀ ਓ ਪੈਂਦੀ ਹੈ ਪੱਕੀ?
ਹੂੰ। ਅਸੀਂ ਤਾਂ ਇੱਥੋਂ ਬੋਬੀ ਤੋਂ ਲਵਾਉਂਦੇ ਹਾਂ, ਕਾਤਰੋਂ ਵਾਲੇ ਤੋਂ।
ਠੀਕ ਆ।
ਆਪਾਂ ਪਹਿਲਾਂ 28 ਦਿਨਾਂ ਦੇ ਤੇ ਲਾਉਂਦੇ ਹੁੰਦੇ ਹਾਂ ਪੱਪੀ ਡੀਪੀ।
ਹਾਂ ਜੀ, ਪੱਪੀ ਡੀਪੀ 28 ਦਿਨਾਂ ਦੇ, ਫਿਰ ਉਦੋਂ ਬਾਅਦ 'ਚ ਤਾਂ 15-15 ਦਿਨਾਂ ਦੇ ਗੈਪ ਨਾਲ ਲੱਗ ਜਾਂਦੇ।
ਹੂੰ।
ਕਿਹੜੇ ਕਿਹੜੇ ਲੱਗਦੇ ਆ ਬਾਈ ਟੀਕੇ ਜ਼ਿਆਦਾਤਰ ਇਹਨਾਂ ਦੇ ਵੀ ਰੈਗੂਲਰ ਲਵਾਉਣ?
7 ਇਨ 1 ਲੱਗਦਾ ਜੀ ਬਸ।
ਉਹ ਕਿੰਨੇ ਚਿਰ ਬਾਅਦ ਲੱਗਦਾ?
ਊਂ ਤਾਂ ਜੀ ਪਹਿਲਾਂ ਕਤੂਰੇ ਦੇ ਤਾਂ 3 ਲੱਗਦੇ ਹੁੰਦੇ ਨੇ ਜੀ 15 ਦਿਨਾਂ ਬਾਅਦ, ਅਤੇ ਊਂ ਫਿਰ ਅਸੀਂ ਹਰੇਕ ਸਾਲ ਜਿਵੇਂ ਆਫ ਸੀਜ਼ਨ ਜਦੋਂ ਹੁੰਦਾ ਬਸ ਉਦੋਂ ਸਟਾਰਟਿੰਗ 'ਚ
ਹਾਂ, ਗਰਮੀਆਂ 'ਚ
ਬਸ ਜਦੋਂ ਹੁਣ ਮਾਰਚ 'ਚ ਸੀਜ਼ਨ ਖੜ੍ਹ ਗਿਆ ਸੀ, ਉਦੋਂ ਹੀ ਲਾ ਦੇਣੀ ਆ
ਪਹਿਲਾਂ ਇੱਕ ਵਾਰੀ ਕਰਦੇ ਹਾਂ।
ਉਹਦੇ
ਡੀਵਾਰਮ ਕਰਕੇ।
ਅਸੀਂ ਉਦੋਂ ਲਾ ਦੇਣੀ ਹੈ ਜੀ ਬਸ।
7 in 1।
ਹਾਂ ਜੀ।
ਹੋਰ ਕਿਹੜੀ ਪੱਕੀ ਵੈਕਸੀਨ ਲੱਗਦੀ ਹੈ?
ਬਸ ਇਹੀ ਆ, ਨਾਲ ਹਲਕਾ ਵਾਲਾ ਲਾਉਂਦੇ ਆ ਬਸ ਤੀਜੇ ਚੌਥੇ ਦਿਨ।
ਨਾ ਹੋਰ ਨਹੀਂ ਜੀ ਕੋਈ, ਬਸ ਇਹੀ ਹੈ ਜੀ ਬਸ।
ਹਰੇਕ ਸਾਲ ਹੀ?
ਹਾਂ।
ਹਾਂ।
ਸਾਲ ਬਾਅਦ ਹੀ ਲੱਗਦਾ ਹਲਕਾ ਵਾਲਾ?
ਹਾਂ, ਸਾਲ ਬਾਅਦ ਲੱਗਦਾ ਹਲਕਾ ਵਾਲਾ।
ਹਾਂ ਜੀ ਹਾਂ।
ਪੱਕਾ ਲੱਗਣਾ ਹੀ ਲੱਗਣਾ ਯਾਨੀ ਕਿ ਸਾਰਿਆਂ ਦੇ।
ਹੂੰ ਹੂੰ।
ਹਾਂਜੀ।
ਫਿਰ ਬਾਈ ਆਹ ਸਟੱਡ ਵੀ ਕੋਈ ਹੈਗਾ ਤੁਹਾਡੇ ਕੋਲੇ?
ਸਟੱਡ ਹੁਣ ਸਾਡੇ ਕੋਲ ਆ ਡੇਂਜਰ ਤੇ ਰੇਂਜਰ ਆ।
ਦੋ ਜਿਹੜੇ ਪਿਛਲੇ ਸਾਲ ਐਤਕੀ ਆਏ ਜਿਹੜੇ?
ਹਾਂ ਅਤੇ ਐਤਕੀਆਂ।
ਐਤਕੀ ਆਏ ਜੀ।
ਠੀਕ ਹੈ, ਇਹ ਸਟੱਡ ਬਣਾ ਲਏ, ਭਜਾਓਗੇ ਵੀ ਇਹਨਾਂ ਨੂੰ ਅਗਲੇ ਸਾਲ?
ਅਤੇ ਹਾਂ ਹਾਂ ਭਜਾਵਾਂਗੇ।
ਅੱਛਾ, ਵੀ ਐਤਕੀ,
ਇਹ ਤਾਂ ਕਤੂਰੇ ਹੀ ਲਿਆਂਦੇ ਸੀ ਐਤਕੀ,
ਕਤੂਰੇ ਹੀ ਲਿਆਂਦੇ ਕੀ ਇਹ
ਅੱਛਾ ਕਤੂਰੇ ਲਿਆਂਦੇ ਸੀ।
18-19 ਮਹੀਨਿਆਂ ਦੇ ਹੀ ਸੀ ਜਦੋਂ ਆਏ ਸੀ।
18-19 ਮਹੀਨਿਆਂ ਦੇ।
ਠੀਕ ਹੈ, ਐਤਕੀ ਭਜਾ ਵੀ ਲਏ ਵੀ ਸਟੱਡ ਵੀ ਰੱਖ ਲਏ।
ਹਾਂ। ਹਾਂ, ਕਿ ਥੋੜ੍ਹੇ ਭਜਾਇਆ ਵਿੱਚ ਇਹਦੀ ਮੈਰਿਜ ਸੀਗੀ ਨਵਦੀਪ ਦੀ, ਇਹ ਇੱਧਰ ਬਿਜੀ ਰਿਹਾ ਅਤੇ ਅਸੀਂ ਫਿਰ ਦੂਜਿਆਂ ਨੂੰ ਭਜਾਈ ਗਏ।
ਠੀਕ ਆ। ਸਮਾਂ ਨਹੀਂ ਨਿਕਲਿਆ, ਜਿਹੜਾ ਇੱਕ ਅੱਧਾ ਲੋਟ ਆ ਗਿਆ ਉਹੀ ਭਜਾਈ ਗਏ, ਵੀ ਸਾਰੇ ਨਹੀਂ ਚਲਾਏ ਗਏ।
ਬੱਬਰ ਸਮਾਂ ਘੱਟ ਨਿਕਲਿਆ। ਹਾਂ, ਨਹੀਂ ਇਹ ਆ ਕੇ ਭੱਜੇ ਆ, ਪਹਿਲਾਂ ਇਹਨਾਂ ਨੂੰ ਭਜਾਇਆ ਗਿਆ, ਇਹਨਾਂ ਨੇ ਮੇਲੇ ਜਿੱਤੇ ਆ ਕੇ, ਅਤੇ ਫਿਰ ਉਦੋਂ ਨੂੰ ਇਹ ਇੱਧਰ ਬਿਜੀ ਹੋ ਗਿਆ, ਅਸੀਂ ਫਿਰ ਦੂਜੇ ਭਜਾਈ ਗਏ, ਵਿੱਚ ਇਹਨਾਂ ਨੂੰ ਵੀ ਭਜਾਈ ਗਏ।
ਠੀਕ ਆ। ਠੀਕ ਆ।
ਫਿਰ ਇਹਨਾਂ ਦੀ ਪ੍ਰੈਕਟਿਸ ਥੋੜ੍ਹੀ ਜਿਹੀ ਘੱਟ ਹੁੰਦੀ ਕਿਉਂ ਇਹ ਵਿਆਹ 'ਚ ਬਿਜੀ ਸੀਗਾ।
ਠੀਕ ਆ। ਠੀਕ ਆ।
ਹੂੰ।
ਹੋਰ ਕਿਹੜਾ ਸਟੱਡ ਆ ਬਾਈ?
ਇੱਕ ਚੈਰੀ ਆ ਅਤੇ ਬੱਬਰ ਆ ਅਤੇ ਸੁਲਤਾਨ।
ਹੂੰ। ਇਹ ਸਟੱਡ ਹੀ ਨੇ ਸਾਰੇ?
ਹਾਂ, ਪੰਜੇ ਸਟੱਡ।
ਕੀ ਫੀਸ ਲੈਂਦੇ ਹੋਗੇ
ਇਹਨਾਂ ਦੀ ਕਿੰਨੀ ਨਵਦੀਪ?
ਇਹਨਾਂ ਦੀ ਤਾਂ 31,000 ਰੁਪਈਆ।
ਜਿਹੜੇ ਹੁਣ ਲਿਆਂਦੇ ਆ?
ਹਾਂਜੀ।
ਹੂੰ।
ਦੂਜਿਆਂ ਦੀ?
ਉਹਨਾਂ ਦੀ 11-11 ਹਜ਼ਾਰ।
ਚੈਰੀ ਦੀ ਵੀ?
ਹਾਂ।
ਚੈਰੀ ਦਾ ਇੰਨਾ ਚੰਗਾ ਭੱਜਿਆ ਬਾਈ, ਉਹਦੀ ਫੀਸ ਕਿਉਂ? ਤਾਂ ਇੰਡੀਅਨ ਆ ਤਾਂ ਕਰਕੇ।
ਇੰਡੀਅਨ ਕਰਕੇ ਉਹਦੀ।
ਇਹ ਬਾਹਰਲੇ, ਇਹਨਾਂ ਦੀ ਫੀਸ 31,000 ਆ।
ਹਾਂ, ਇਹਨਾਂ ਦੀ ਬਾਹਰ ਨਹੀਂ।
ਇੱਕ ਇਹਨਾਂ ਦਾ ਐਂ ਜੀ ਆਪਣੇ, ਚਲੋ ਐਂ ਹੁੰਦਾ ਸਾਨੂੰ ਵੀ ਕਈ ਵਾਰੀ ਤਾਂ ਜਿਵੇਂ ਊਂ ਤਾਂ ਮਿਲਣ ਨੂੰ ਤਾਂ ਪੰਜਾਬ 'ਚ ਜਿਵੇਂ ਆ ਸਕਦੀ ਹੈ ਜੀ ਮੀਟਿੰਗ ਵੀ, ਚੱਲ ਜਿੰਨਾ ਕੁ ਕੋਈ ਮਿਲਿਆ ਵੀ ਉਹ ਜੈਨੂਅਨ ਜਿਹਾ ਬੰਦਾ ਆਊਗਾ ਵੀ ਹਾਂ ਚੰਗੀ ਕੁੱਤੀ ਹੋਊਗੀ ਵੀ ਉਸ ਹਿਸਾਬ ਨਾਲ ਜਾਨਵਰ ਦਾ, ਕਿਉਂਕਿ ਅਗਲੇ ਸਾਲ ਭਜਾਉਣੇ ਆ ਜੀ ਫਿਰ ਇਹਦੇ।
ਹੂੰ ਹੂੰ ਹੂੰ।
ਹੂੰ।
ਵੀ ਇਹ ਵੀ ਗੱਲ ਦੇਖ ਕੇ ਲੈਣੀ ਕਰਨੀ ਪੈਂਦੀ ਆ ਵੀ ਜਿਹੜਾ ਕ੍ਰੋਸਿੰਗ ਆ ਉਹ ਵੀ ਚੰਗੀ ਕੁੱਤੀ ਨਾਲ ਹੀ ਹੋਵੇ,
ਉਹ ਫਿਰ ਆਪਾਂ ਨੂੰ ਹੁੰਦਾ ਜੀ ਬੰਦੇ ਨੂੰ ਵੀ ਚਲੋ ਕਤੂਰੇ ਭੱਜ ਜਾਣਗੇ।
ਵੀ ਕੁੱਤੇ ਦਾ ਰਿਕਾਰਡ ਖਰਾਬ ਹੁੰਦਾ।
ਹਾਂ ਜੀ ਹਾਂ, ਪਰ ਚਲੋ ਜਿਹਨੇ ਅਗਲੇ ਨੇ ਫੀਸ ਦੇਣੀ ਹੈ ਜੀ, ਉਹ ਤਾਂ ਜਿਹੋ ਜਿਹੀ ਮਰਜ਼ੀ ਲੈ ਕੇ ਆਵੇ, ਉਹਨੂੰ ਵੀ ਮੂਹਰਲਾ ਜਿਹੜਾ ਆਊਗਾ ਜੀ ਫੀਸ ਦਊ, ਉਹ ਚੰਗੀ ਦੀ ਦਊ।
ਮਾੜੇ ਦੀ ਨਹੀਂ ਦਿੰਦਾ ਜੀ ਕੋਈ।
ਠੀਕ ਹੈ।
ਉਹਦਾ ਹੋਰ ਕੋਈ 100 ਆਪਸ਼ਨਾਂ ਹੁੰਦੀਆਂ ਨੇ ਜੀ, ਕੋਈ ਲਿਹਾਜ਼ 'ਚ ਕਿਵੇਂ ਕੋਈ ਹੋਰ।
ਠੀਕ ਹੈ। ਨਹੀਂ,
ਬਾਕੀ ਬਰੀਡਿੰਗ ਵੀ ਦੇਖ ਕੇ ਅਗਲਾ ਬਲੱਡ ਲਾਈਨਾਂ ਨੂੰ ਮੈਚ ਕਰਕੇ ਬਣਾਉਂਦਾ ਜੀ।
ਕਿਵੇਂ ਬਾਈ ਬਲੱਡ ਲੈਣ ਕਿਵੇਂ?
ਜਿਵੇਂ ਹੁਣ ਇਹ ਆਪਣੇ ਜਾਨਵਰ ਨੇ ਜੀ ਰੇਂਜਰ ਅਤੇ ਡੇਂਜਰ, ਇਹਨਾਂ ਦੀ ਜਿਹੜਾ ਮਾਂ ਗੀ ਜੀ ਉਹ ਫਰਨੈਂਡੋ ਬੇਲ ਦੀ ਧੀ ਸੀ ਜੀ, ਅਤੇ ਉੱਤੇ ਇਹਨਾਂ ਦਾ ਪਿਓ ਬਰੈਟਲੀ ਦਾ ਪੋਤਾ ਸੀ।
ਹੂੰ। ਹੂੰ।
ਬਰੈਟਲੀ ਵੀ ਵਧੀਆ ਟੋਪ ਕਲਾਸ ਕੁੱਤਾ ਹੋਇਆ ਜੀ, ਫਰਨੈਂਡੋ ਬੇਲ ਵੀ ਪੂਰਾ ਚੈਂਪੀਅਨ ਦੁਨੀਆ ਦਾ ਕੁੱਤਾ ਹੋਇਆ।
ਹੂੰ। ਠੀਕ ਹੈ।
ਅਤੇ ਬਾਕੀ ਇਹਨਾਂ ਦੀ ਮਾਂ ਦਾ ਐਂ ਜੀ ਵੀ ਇਹਨਾਂ ਦੀ ਜਿਹੜੀ ਮਾਂ ਗੀ ਅਤੇ ਉਹਨੇ ਸਾਰੇ ਹੀ ਜਾਨਵਰ ਪੰਜਾਬ 'ਚ ਆਇਆ ਜੀ, ਲਵਲੀ ਬੋਆਏ, ਮਾਲਵਾ ਬਲੂਮ, ਇਹ ਦੋਨੇ 'ਚ ਸਾਰੇ ਜਾਨਵਰ ਭਜਾਏ ਨੇ ਜੀ ਉਹਨੇ, ਜਿਵੇਂ ਉਹਦਾ ਰਿਜ਼ਲਟ ਚੰਗਾ।
ਹੂੰ। ਹੂੰ।
ਬੱਚੇ ਚੰਗੇ ਪਾਉਂਦੀ ਆ।
ਹਾਂ, ਇਹ ਬੱਚੇ ਚੰਗੇ ਉਹਨੇ ਪਾਏ ਨੇ ਜੀ।
ਠੀਕ ਹੈ। ਜਿਵੇਂ ਹੁਣ ਆਪਾਂ ਦੇਖਦੇ ਹਾਂ ਬਾਈ ਵੀ ਚੰਗੇ ਘੋੜੇ ਵਾਲਾ ਮਾੜੀ ਘੋੜੀ ਦੇ ਛੇਤੀ ਆਪਦਾ ਘੋੜਾ ਨਹੀਂ ਛੱਡਦਾ।
ਹੂੰ
ਠੀਕ ਆ, ਅਗਲਾ ਕਹਿੰਦਾ ਯਾਰ ਕੱਲ੍ਹ ਨੂੰ ਜੇ ਇਹਨੇ ਰਿਜ਼ਲਟ ਨਾ ਦਿੱਤਾ, ਕਈ ਵਾਰੀ ਘੋੜੀ ਵੀ ਮਾੜੀ ਆ, ਵੀ ਇਹ ਕੱਲ੍ਹ ਨੂੰ ਮੇਰਾ ਘੋੜਾ ਬਦਨਾਮ ਹੋ ਜੂ।
ਹਾਂਜੀ।
ਵੀ ਐਂ ਵੀ ਕਈ ਵਾਰੀ ਹੁੰਦਾ, ਮੰਨ ਕੇ ਚੱਲੋ ਹੁਣ ਵੀ ਕੁੱਤੇ ਕੋਈ ਮਾੜੀ ਆ, ਨਹੀਂ ਉਹਦਾ ਚੰਗਾ ਰਿਜ਼ਲਟ ਹੈਗਾ, ਚਾਹੇ ਕੱਢੀ ਕੋਈ ਨਾਮਵਰ ਹੋਵੇ, ਨਹੀਂ ਉਹਦੇ ਭੱਜੀ ਜਾਂ ਕੋਈ ਹੋਰ ਹੋ ਗਿਆ। ਠੀਕ ਆ, ਵੀ ਕਈ ਵਾਰੀ ਐਂ ਅਗਲਾ ਛੱਡਦਾ ਨਹੀਂ, ਅਗਲਾ ਕਹਿੰਦਾ ਯਾਰ ਕੱਲ੍ਹ ਨੂੰ ਕੁੱਤੇ ਆਪਣੇ ਵੀ ਬਦਨਾਮ ਹੋਣਗੇ ਨਾਲ, ਅਗਲਾ ਕਹਿੰਦਾ ਯਾਰ ਉਹਨਾਂ ਦਾ ਰਿਜ਼ਲਟ ਹੀ ਨਹੀਂ।
ਕਈ ਵਾਰੀ ਐਂ ਹੁੰਦਾ ਜੀ ਵੀ ਬਲੱਡ ਲਾਈਨਾਂ ਤਾਂ ਚਲੋ ਸਾਰਿਆਂ ਲਈ ਵੀ ਚੰਗੀਆਂ ਨੇ, ਮਾੜੀ ਕੁੱਤੀ ਦੀ ਤਾਂ ਅਗਲਾ ਕੋਈ ਫੀਸ ਵੀ ਨਹੀਂ ਦਿੰਦਾ।
ਹੂੰ। ਹੂੰ।
ਅਤੇ ਕਈ ਕੁੱਤੀਆਂ ਐਂ ਹੁੰਦੀਆਂ ਨੇ ਆਪ ਨਹੀਂ ਭੱਜੀਆਂ ਹੁੰਦੀਆਂ ਪਰ ਲਹੂ ਚੰਗਾ ਹੁੰਦਾ, ਉਹ ਕੁਛ ਨਹੀਂ ਪਤਾ ਵੀ ਉਹਨੇ ਬੱਚੇ ਭਜਾ ਜਾਣਾ।
ਹੂੰ। ਹੋਇਆ ਪੰਜਾਬ 'ਚ ਐਂ
ਇਹ ਨਹੀਂ, ਬਹੁਤ ਵਾਰ ਹੋਇਆ ਜੀ।
ਵੀ ਆਪ ਨਹੀਂ ਭੱਜੇ ਜਿਹੜੇ ਜਾਨਵਰ, ਉਹਨਾਂ ਦੇ ਕਤੂਰੇ ਭੱਜੇ?
ਹਾਂ, ਕਤੂਰੇ ਭੱਜੇ, ਹਾਂ।
ਕਿਹਦੇ ਕਿਹਦੇ ਭੱਜੇ, ਕੋਈ ਹੈ ਅੰਦਾਜ਼ਾ?
ਨਹੀਂ, ਐਂ ਤੁਹਾਨੂੰ ਸਪੈਸੀਫਿਕਲੀ ਨਹੀਂ ਆਪਾਂ ਦੱਸ ਸਕਦੇ, ਪਰ ਹੈਗੇ ਆ ਜੀ ਬਹੁਤ ਰਿਜ਼ਲਟ।
ਨਾਮ ਜਾਣੀ ਕਿ ਫਿਰ ਕਿੰਤੂ ਪਰੰਤੂ ਹੋ ਜਾਂਦਾ ਹੈ।
ਹਾਂ ਜੀ ਹਾਂ।
ਹੂੰ।
ਕਈ ਵਾਰੀ ਹੁਣ ਬੰਦਿਆਂ ਦੇ ਕੁੱਤੇ ਕਤੂਰੇ ਮਹਿੰਗੇ ਵਿਕੇ ਹੁਣ, ਅਗਲਾ ਕਹਿੰਦਾ ਯਾਰ ਵੀ ਐਂ ਕਰਕੇ ਝੂਠ ਬੋਲ ਕੇ ਵੇਚੇ ਵੇ ਜਾਂ ਕਿਵੇਂ ਹਨਾ।
ਹਾਂ ਜੀ ਹਾਂ। ਯਾ।
ਕਈ ਵਾਰੀ 100 ਮਣ 'ਚ ਗੱਲ ਆ ਜਾਂਦੀ ਆ ਬੰਦਿਆਂ ਦੇ, ਉਹ ਵੀ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਬਾਈ ਜਿਵੇਂ ਆਪਾਂ ਹੁਣ ਕਹਿ ਦਿੰਦੇ DNA ਵਗੈਰਾ ਟੈਸਟਿੰਗ, ਫਿਰ ਚੱਲਦਾ ਕੰਮ ਜਾਂ ਨਹੀਂ ਚੱਲਦਾ?
ਇਹ 'ਚ ਤਾਂ ਹੈ ਨਹੀਂ ਜੀ ਕੋਈ ਇਹੋ ਜਿਹਾ ਕੁਛ।
ਕੋਈ ਨਹੀਂ ਕਰਿਆ ਇਹਦੇ 'ਚ ਵੀ ਮੰਨ ਕੇ ਚੱਲੋ ਅਗਲਾ ਕੋਈ ਉਹ ਕਰ ਸਕਦਾ ਵੀ ਕਹਿ ਕੇ ਜਿਵੇਂ ਹੁਣ ਕਿਸੇ ਹੋਰ ਦਾ ਕਤੂਰਾ ਦੇ ਦੇ ਵੀ ਕਿਸੇ ਹੋਰ ਦਾ।
ਨਾ ਜੀ। ਇਹ ਤਾਂ ਕਹਿ ਨਹੀਂ ਸਕਦੇ ਜੀ ਕੁਛ, ਬੰਦੇ ਦੀ ਇਮਾਨਦਾਰੀ ਆ, ਪਰ ਪਤਾ ਨਹੀਂ ਕੁਛ।
ਹੂੰ। ਕਿੰਨੇ ਚਿਰ ਬਾਅਦ ਬਾਈ ਇਹਦਾ ਪਤਾ ਲੱਗਣ ਲੱਗ ਜਾਂਦਾ, ਜਮਾਂ ਕਲੀਅਰਲੀ ਹੋ ਜਾਂਦਾ ਵੀ ਵਧੀਆ ਹੈਗਾ ਜਾਨਵਰ ਸੈੱਟ ਆ?
ਦਰਅਸਲ ਤਾਂ ਇਹਦਾ ਟਰੈਕ 'ਤੇ ਭੱਜੇ ਤੋਂ ਹੀ ਪਤਾ ਲੱਗਦਾ,
ਉਦੋਂ ਹੀ ਪਤਾ ਲੱਗਦਾ।
ਹਾਂ, ਭੱਜੇ ਦੇ ਪਰ
ਉਦੋਂ ਹੀ ਪਤਾ ਲੱਗਦਾ ਕਿਹੜੇ ਨੇ ਨਿੱਤਰ ਕੇ ਮੈਦਾਨ 'ਚ ਆਉਣਾ।
ਉਹਨਾਂ ਉਹਨਾਂ ਚਿਰ ਕੁਛ ਨਹੀਂ ਪਤਾ ਲੱਗਦਾ ਇਹਦਾ।
ਹੁਣ ਇੱਕ ਮਾਂ ਨੇ 6 ਬੱਚੇ ਦੇ ਤੇ ਛੇਆਂ 'ਚੋਂ ਪਤਾ ਨਹੀਂ ਇੱਕ ਹੀ ਭੱਜੇ, ਪਤਾ ਨਹੀਂ ਸਾਰੀ ਝੋਲੀ ਹੀ ਭੱਜੇ ਵੇ।
ਹੂੰ। ਹੂੰ।
ਬਾਕੀ ਪਰਮਾਤਮਾ ਨੇ ਜਿਹਨੂੰ ਬਲ ਪਾਉਣਾ, ਪਤਾ ਨਹੀਂ ਸਾਰਿਆਂ ਨੂੰ ਪਾ ਦੇਵੇ।
ਹੂੰ।
ਇਹਦਾ ਨਹੀਂ ਕੋਈ ਬਾਹਲਾ ਹੈਗਾ ਗਾ।
ਹੂੰ।
ਕੋਈ ਨਜਾਇਜ਼ ਹੀ ਭਾਜੇ, ਕੋਈ ਦਰਮਿਆਨਾ ਭਾਜੇ ਵਿੱਚੋਂ।
ਕੀ ਬਾਈ ਬੀਤੇ ਬਾਈ ਇਹ 'ਚ ਜੱਜਮੈਂਟ ਕੀ ਹੁੰਦੀ ਹੈ ਕੁੱਤੇ ਦੀ? ਜਿਵੇਂ ਆਪਾਂ ਕਹਿ ਦਿੰਦੇ ਵੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਭੱਜੇ ਤੋਂ ਤਾਂ ਚੱਲ ਪਤਾ ਲੱਗਣਾ ਹੀ ਲੱਗਣਾ। ਕੁੱਤੇ ਹੁਣ ਤੁਸੀਂ ਵੀ ਕਈ ਵਾਰੀ ਲੈਂਦੇ ਹੋ ਬਾਈ, ਹੁਣ ਜਦੋਂ ਬਾਹਰੋਂ ਲੈ ਕੇ ਆਉਂਦੇ ਜਾਂ ਇੱਧਰ ਵੀ ਬੰਦੇ ਨੂੰ ਪਰਖ ਹੁੰਦੀ ਹੈ, ਕੁੱਤਾ ਖੜਾ ਦੇਖ ਕੇ ਅਗਲਾ ਕਹਿ ਦਿੰਦਾ। ਮੈਂ ਬਹੁਤ ਵਾਰੀ shikari ਭਰਾਵਾਂ ਨੂੰ ਦੇਖਿਆ ਮੇਲਿਆਂ ਦੇ ਉੱਤੇ ਖੜਾ ਦੇਖ ਕੇ ਕੁੱਤਾ ਕਹਿ ਦਿੰਦਾ ਵੀ ਕੁੱਤਾ ਬਾਹਲਾ ਚੰਗਾ ਯਾਰ, ਆਹ ਬੰਦਿਆਂ ਨੇ ਨਾ ਆਪਦੀ ਖੇਡ ਕਰਕੇ ਜਾਂ ਗਲਤ ਗੱਲਾਂ ਕਰਕੇ ਛਡਾ ਲਿਆ।
ਇਹ ਸਾਡੇ 'ਚੋਂ ਤਾਂ ਇਹ ਡਿਸੀਜਨ ਇਹਦਾ ਹੀ ਹੁੰਦਾ ਸਾਰਾ ਕੁੱਤੇ ਲੈਣ ਦਾ।
ਕੀ ਚੱਕਰ ਹੁੰਦਾ ਬਾਈ?
ਨਹੀਂ ਊਂ ਤਾਂ ਜੀ ਅਸੀਂ ਬਾਕੀ ਤਾਂ ਕਤੂਰੇ।
ਜਿਵੇਂ ਕੁੱਕੜਾਂ ਵਾਲੇ ਦੇਖਦਾ ਗਿੱਠ, ਕਬੂਤਰਾਂ ਵਾਲੇ ਦੇ ਉਂਗਲਾਂ ਤੇ ਕੁੱਤੇ ਵਾਲੇ ਕੀ ਦੇਖਦੇ ਆ?
ਕਤੂਰਿਆਂ 'ਚੋਂ ਤਾਂ ਜੀ ਅਸੀਂ, ਕਤੂਰੇ ਤਾਂ ਜੀ ਅਸੀਂ ਜਿਵੇਂ ਜਦੋਂ ਛੋਟੇ ਜਾਂ ਜਿਵੇਂ ਰੱਖੇ ਵੀ ਆ ਜਾਂ ਅਸੀਂ ਲੈ ਕੇ ਆਉਣੇ, ਅਸੀਂ ਤਾਂ ਜੀ ਜ਼ਿਆਦਾ ਜਿਵੇਂ ਨਾ ਪੈਰ ਹੀ ਦੇਖਦੇ ਹੁੰਦੇ ਉਹਨਾਂ ਦੇ, ਵੀ ਪੰਜੇ ਵੀ ਉਹਦੇ ਲੰਬੇ ਨਾ ਹੋਣ, ਵੀ ਸਿੱਧੇ ਹੋਣ ਗੁੱਟ, ਹਾਂ ਵੀ ਸਿੱਧਾ ਛੋਟਾ ਹੋਵੇ ਪੰਜਾ।
ਕੀ ਚੀਜ਼? ਗੋਲ ਗੋਲ ਪੰਜੇ। ਠੀਕ ਆ।
ਕਤੂਰਿਆਂ 'ਚ ਤਾਂ ਅਸੀਂ ਉਹ ਦੇਖਦੇ ਹਾਂ।
ਹਾਂ।
ਜਦੋਂ ਤੁਸੀਂ ਬਾਹਰੋਂ ਲੈਂਦੇ ਹੋ ਕੁੱਤਾ ਬਾਹਰੋਂ ਤਾਂ ਜੀ ਫਿਰ ਤੁਸੀਂ ਉਹਦੀ ਬਲੱਡ ਲਾਈਨ, ਉਹਦਾ ਗ੍ਰੇਡ, ਉੱਥੇ ਖਾਸਾ ਕੁਛ ਹੋ ਜਾਂਦਾ ਜੀ, ਅੱਡੋ ਅੱਡੀ ਚੀਜ਼ਾਂ ਦੇਖਣੀਆਂ ਪੈਂਦੀਆਂ।
ਹਾਂ। ਨਹੀਂ ਚਲੋ ਉਹ ਚੀਜ਼ ਤਾਂ ਦੇਖਣੀ ਹੀ ਦੇਖਣੀ ਆ, ਵੀ ਖੜੇ ਕੁੱਤੇ 'ਚ ਵੀ ਕੋਈ ਪਤਾ ਲੱਗਦਾ ਵੀ ਹਾਂ ਚੰਗਾ ਯਾਰ।
ਵੱਡੇ ਕੁੱਤੇ 'ਚ ਜੀ ਨਾ, ਉਹ 'ਚ ਨਹੀਂ ਤੁਸੀਂ ਦੱਸ ਸਕਦੇ ਜੀ।
ਹੂੰ। ਅੱਛਾ।
ਨਾ
ਵੀ ਐਂ ਦੇਖ ਕੇ ਜੱਜਮੈਂਟ ਉਹਦੇ ਵੀ ਕੰਨ, ਜਿਵੇਂ ਆਪਾਂ ਕਹਿੰਦੇ ਕੰਨਾਂ ਜਾਂ ਦੀ ਫੋਟੋ ਬੜੇ ਪਾਉਂਦੇ ਹੁੰਦੇ, ਐਂ ਜੁੜੇ ਪਏ ਐਂ।
ਨਾ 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 ਕੁਛ ਨਹੀਂ, ਇਹਨਾਂ 'ਚ ਨਹੀਂ ਕੁਛ ਹੈਗਾ ਜੀ।
ਨਹੀਂ ਨਹੀਂ, ਕੰਨਾਂ ਕੁੰਨਾਂ ਦਾ ਤਾਂ ਨਹੀਂ ਕੋਈ।
ਵੀ ਇਹਦਾ ਨਹੀਂ ਹਿਸਾਬ ਕਿਤਾਬ ਕਰ ਸਕਦੇ ਤੁਸੀਂ।
ਨਾ ਨਾ ਇਹਦਾ
ਬਸ ਇਹ ਬਸ ਸਿਰਫ ਇੱਕ ਫੋਟੋਆਂ ਹੀ ਹੁੰਦੀਆਂ ਵੀ ਸੋਹਣਾ ਲੱਗਦਾ।
ਹੁਣ ਸਾਡੇ ਜੀ ਡੈਨਾ ਕੁੱਤੀ ਆਪਣੀ ਭੱਜੀ ਆ, ਮੈਂ ਕਹਿੰਦਾ ਪੰਜਾਬ ਦੀਆਂ ਪਹਿਲੀਆਂ 5 ਬੈਸਟ ਫੀਮੇਲਾਂ 'ਚੋਂ ਹੋਊ ਉਹ, ਪਹਿਲੀਆਂ ਤਿੰਨਾਂ 'ਚੋਂ ਵੀ ਕਹਿ ਸਕਦੇ ਹੋ ਤੁਸੀਂ, ਚਲੋ 5 ਲਾ ਲਓ, ਆਪਾਂ ਇਹ ਨਹੀਂ ਕਹਿ ਸਕਦੇ।
ਹੂੰ। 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 ਹੂੰ।
ਐਤਕੀ ਵੀ ਉਹਨੇ 3 ਫਸਟ ਲਾਏ, ਊਂ ਵੀ ਸਾਰੇ ਸੀਜ਼ਨ ਪੂਰੀ ਵਧੀਆ ਨੰਬਰਾਂ 'ਚ ਰਹੀ।
ਹੂੰ।
ਉਹਨੂੰ ਜੇ ਤੁਸੀਂ ਕਹਿ ਕੇ ਵੇਖ ਲਓ, ਜੇ ਕੋਈ ਆਮ ਬੰਦਾ ਨੋਰਮਲ ਨਾ ਉਹਨੂੰ ਕੋਈ ਜਾਣਦਾ ਨਾ ਹੋਵੇ ਕੁੱਤੀ ਨੂੰ, ਕੱਲਾ ਕੱਲਾ ਤਾਂ ਉਹਦੀ ਢੂਹੀ ਦਾ ਮਣਕਾ ਦੀਂਦਾ ਜੀ, ਸਾਰੇ ਪਿਛਲੇ ਹੱਡ ਦੀਂਦੇ ਸੀ, ਉਹਨੂੰ ਕਹੂਗਾ ਵੀ ਇਹ ਭੱਜ ਵੀ ਲਊ।
ਹੂੰ। ਹੂੰ। ਇੰਨੀ ਕਮਜ਼ੋਰ।
ਪਿਛਲੇ ਸੀਜ਼ਨ ਦਾ ਭਾਰ 26 ਕਿੱਲੋ ਸੀ ਜੀ ਉਹ 'ਚ,
ਜਿੱਦਣੇ ਪੱਤੋ ਭਜਾਉਣ ਗਏ ਆ ਪਿਛਲੇ, ਇਹ ਹਜੇ ਬਾਹਰੋਂ ਆਇਆ ਨਹੀਂ ਸੀ।
ਹੂੰ।
ਉੱਦਣੇ ਚੈਰੀ ਸੀ, ਨਾਲ ਦੂਜੀ ਕੁੱਤੀ ਸੀਗੀ ਸੋਫੀਆ।
ਹੂੰ। ਹੂੰ। ਹੂੰ।
ਚੈਰੀ ਵੀ ਹਾਰ ਗਿਆ ਅਤੇ ਉਹ ਸੋਫੀਆ ਵੀ ਹਾਰ ਗਈ, ਰਹਿ ਗਈ ਇਹ।
ਹੂੰ। ਹੂੰ। ਹੂੰ।
ਮੇਲਾ ਵੀ ਹੁਣ ਪੱਤੋ ਲਿੱਛੀ ਸੀ ਡੈਨਾ, ਮੇਲਾ ਵੀ ਪੂਰਾ ਵੱਡਾ ਸੀ ਸਾਡਾ, ਸਾਰੇ ਅਸੀਂ ਸਾਰੇ ਹੀ ਉੱਥੇ ਸੀ, ਇਕੱਲਾ ਇਹੀ ਬਾਹਰ ਸੀ।
ਜਿਹੜੀ ਲਿੱਸੀ ਸੀਗੀ। ਹੂੰ। ਹੂੰ। ਹੂੰ।
ਚੱਲ ਇਹਦੇ ਨਾਲ ਵੀ, ਇਹਦਾ ਵੀ ਫੋਨ ਚੱਲੀ ਜਾਂਦਾ ਸੀ ਸਾਨੂੰ। ਮੈਂ ਕਿਹਾ ਵੀ ਦੋਨੇ ਹਾਰ ਗਏ।
ਹੂੰ।
ਇਹ ਹੱਸਦਾ, ਕਹਿੰਦਾ, ਮੈਂ ਕਿਹਾ ਵੀ ਹੁਣ ਤਾਂ ਰਹਿ ਗਿਆ ਆਪਣੇ ਕੋਲ ਸਟਿੱਪਣੀ ਰਹਿ ਗਈ।
ਹਾਂ।
ਅਤੇ ਮੈਂ ਕਿਹਾ ਵੀ ਚੱਲ ਮੈਂ ਉਹ ਪਹਿਲੇ ਪਹਿਲੇ ਰਾਊਂਡ ਹੀ ਹਾਰ ਗਏ, ਕੁੱਤੇ ਸੈੱਟ ਨਹੀਂ ਸੀ ਦੋਨੇ।
ਪਹਿਲੇ ਰਾਊਂਡ 'ਚ ਹੀ ਹਾਰ ਗਏ ਦੋਨੇ। ਹੂੰ।
ਅਤੇ ਮੇਲਾ ਵੀ ਪਹਿਲੇ ਹੀ ਸੀਜ਼ਨ ਦਾ ਸਾਡਾ 8 ਨਵੰਬਰ ਦਾ ਪਹਿਲੇ ਮੇਲਾ ਹੀ ਗਏ ਅਸੀਂ।
ਸੀਜ਼ਨ ਦਾ ਪਹਿਲਾ ਹੀ ਮੇਲਾ
ਲੋਕਾਂ ਨਾਲੋਂ ਹੈ ਵੀ ਲੇਟ ਸੀ, ਲੋਕਾਂ ਦਾ ਤਿੰਨ ਤਿੰਨ ਚਾਰ ਚਾਰ ਮੇਲੇ ਭਜਾਤੇ ਸੀਗੇ।
ਅੱਛਾ। ਮੇਲੇ ਪਿਆ ਟਰੈਕ ਚੱਲੀ ਜਾਂਦਾ ਜੀ।
ਅਤੇ ਹਾਂ, ਅਤੇ ਅਸੀਂ ਥੋੜ੍ਹਾ ਜਿਹਾ ਬਿਜੀ ਸੀਗੇ ਆਪਦਾ ਇੱਕ ਹਾਂ।
ਹੂੰ। ਵਿੱਚ ਬੰਦੇ ਨੂੰ ਐਂ ਵੀ ਸੀਗਾ ਵੀ ਯਾਰ ਛੱਡ ਖੜਾ ਹੋਣੇ ਤਾਂ ਹੈ ਨਹੀਂ, ਆਪਾਂ ਕਰਨਾ ਵੀ ਕੀ ਆ।
ਨਹੀਂ ਨਹੀਂ, ਪਰ ਤਾਂ ਸੀਗੇ, ਐਂਕੀ ਨਹੀਂ, ਪਿਛਲੇ ਸਾਲ ਦੀ ਗੱਲ ਆ।
ਅੱਛਾ, ਪਾਰ ਦੀ ਗੱਲ ਆ, ਅੱਛਾ ਅੱਛਾ, ਪਾਰ ਦੀ।
ਅਤੇ ਭਾਈ ਇਹਦੇ ਨਾਲ ਵੀ ਗੱਲ ਹੋਈ ਜਾਂਦੀ ਸੀ ਮੈਂ ਤੇ ਚੱਲ ਉਹ ਵਿਚਾਰੀ ਚੱਲ ਪਈ।
ਹੂੰ।
ਉਹ ਜਿਹੜਾ ਕੁੱਤਾ ਆਵੇ ਉਹਨੇ ਬਟੇ ਹੀ ਕੱਢਦੇ ਤੁਰੇ ਗਈ। ਉਹਨੇ ਚੌਥਾ ਬਣਾਤਾ ਜਾ ਕੇ ਉਹਦੇ, ਤੀਜਾ ਬਣਾਇਆ ਸੀ ਨਾ,
<laughs>
ਤੀਜਾ।
ਤੀਜਾ ਬਣਾਇਆ ਉਹਦੇ ਉਹਨੇ।
ਜਿਹਨੂੰ ਰੱਬ ਨੇ ਦੇਣਾ ਉਹਨੂੰ ਕੋਈ ਖੋਹ ਨਹੀਂ ਸਕਦਾ, ਉਹਨੂੰ ਪਰਮਾਤਮਾ ਨੇ ਦੇਣਾ ਸੀ ਬਾਈ।
ਹਾਂ। ਹੂੰ। ਅਤੇ ਉਦੋਂ ਬਾਅਦ ਫਿਰ ਉਹ ਸੀਜ਼ਨ ਬਾਹਲਾ ਹੀ ਚੰਗਾ ਭੱਜੀ, ਸਾਰਾ ਹੀ ਮਗਰ ਜਾ ਕੇ
ਹੂੰ।
ਅਤੇ ਬਟੇ ਕੱਢਤੇ ਉਹਨੇ ਭੱਜਣ ਵਾਲੇ। ਐਤਕੀ ਫੇਰ, ਐਤਕੀ ਪਰ ਨਾਲੋਂ ਤੇਜ਼ ਹੋ ਕੇ ਭੱਜੀ।
ਹੂੰ। ਐਤਕੀ ਫਿਰ ਵੇਟ ਕਰ ਗਈ।
ਐਂਕੀ ਥੋੜ੍ਹਾ ਜਿਹਾ ਕਰ ਗਈ, ਪਹਿਲਾਂ ਬਾਹਲੀ ਕਰ ਗਈ ਸੀ, ਖੜ੍ਹੀ ਸੀ, ਫਿਰ ਹੀਟ 'ਚ ਆ ਗਈ। ਹੀਟ 'ਚ ਆ ਕੇ ਜਦੋਂ ਹਟੀ, ਅਸੀਂ ਇੱਕ ਮੇਲਾ ਇੱਧਰ ਚੰਡੀਗੜ੍ਹ ਕੰਨੀ ਭਜਾਤੀ, ਉੱਦਣੇ ਉਹਨੇ ਬਣਾਤਾ ਤੀਜਾ ਚੌਥਾ ਨੰਬਰ।
ਹੂੰ।
ਅਸੀਂ ਕਾਹਲੀ ਕਰ ਗਏ, ਇਹਨੇ ਤਾਂ ਬਹੁਤ ਰੋਕਿਆ, ਉਹ ਹੈਰੀ ਹੋਣੀ ਰੁਕੇ ਨਹੀਂ ਗੇ।
ਹੂੰ।
ਕਹਿੰਦੇ ਨਹੀਂ ਨਹੀਂ, ਅਸੀਂ ਮਲੇਰਕੋਟਲੇ ਮੋੜ 'ਤੇ ਉਹਦੇ ਤੀਜੇ ਰਾਊਂਡ ਹਾਰ ਗਈ ਉਹ, ਅਤੇ ਹਰੀ ਤੇ ਮੁੜ ਕੇ ਉਹ ਖੜ੍ਹ ਗਈ ਕੁੱਤੀ।
ਹੂੰ। ਹੂੰ।
ਮੁੜ ਕੇ ਮਹੀਨਾ ਉਹਨੂੰ ਸੈੱਟ ਹੋਣ ਨੂੰ ਲੱਗ ਗਿਆ।
ਕਿਹੜੇ ਕਿਹੜੇ ਬੰਦੇ ਨਾਲ ਰਹਿੰਦੇ ਆ ਬਈ ਤੁਹਾਡੇ ਗਰੁੱਪ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਕੀ ਨਾਂ ਤੇ ਭਾਈ ਦਾ ਕੁੱਤਾ ਜ਼ਿਆਦਾਤਰ?
ਇਹ ਇੱਕ ਤਾਂ ਇੰਦਰਜੀਤ ਲੰਬੜਦਾਰ ਇੰਦਰਜੀਤ, ਇਹ ਨਵਦੀਪ ਕੈਨੇਡਾ, ਬਸ ਇਹਨਾਂ ਦੋਨਾਂ ਦਾ ਨਾਂ ਹੀ ਹੁੰਦਾ।
ਹੂੰ। ਬਸ ਦੋ ਨਾਂ ਤੇ ਆਉਂਦਾ, ਇੰਦਰਜੀਤ ਨੰਬਰਦਾਰ।
ਹਾਂ, ਬੱਚੈਰੀ ਤੋਂ ਸਟਾਰਟ ਹੋਇਆ ਸਾਡਾ ਨਾਂ, ਬਸ ਇਹ ਦੋਨਾਂ ਦਾ ਨਾਂ ਹੀ ਹੁੰਦਾ।
ਠੀਕ ਆ। ਇਹ ਦੋ ਨਾਂ ਤੇ, ਹੋਰ ਨਹੀਂ ਕੋਈ ਨਾਂ ਪਾਉਂਦੇ ਹੈਗੇ ਕਿਸੇ ਦਾ? ਬਸ
ਨਹੀਂ, ਸਾਡਾ ਬਲੂ ਰੇਂਜਰ ਗਰੁੱਪ ਆ ਉਹਦਾ।
ਬਲੂ ਰੇਂਜਰ ਗਰੁੱਪ.
ਹੂੰ ਹੂੰ।
ਬਲੂ ਰੇਂਜਰ ਗਰੁੱਪ ਦਾ ਜੇ ਕੋਈ ਲਿਖ ਕੇ ਉਦੋਂ ਬਾਅਦ ਤੁਹਾਡੇ ਦੋ ਨਾਂ ਆ ਜਾਂਦੇ ਆ ਉੱਤੇ।
ਮੂਹਰੇ ਨਾਂ ਆ ਜਾਂਦੇ ਨੇ, ਮਗਰ ਗਰੁੱਪ ਆ ਜਾਂਦੇ।
ਊਂ ਕਿੰਨੇ ਬੰਦੇ ਹੋ ਫਿਰ ਬਾਈ ਤੁਸੀਂ?
ਬੰਦੇ ਦੋਨੇ ਤਾਂ ਅਸੀਂ ਨਵਦੀਪ ਤੇ ਮੈਂ, ਤੇ ਇੰਦਰਜੀਤ ਆ ਵੱਡਾ ਭਰਾ, ਹੈਰੀ ਆ ਤੇ ਭਤੀਜਾ ਆਪਣਾ, ਤੇ ਸਿੰਮਾ ਗਾ, ਉਹ ਆਪਣਾ ਭਤੀਜਾ ਹੀ ਆ, ਤੇ ਇੱਕ ਬੱਬੂ ਆ ਤਲਵੰਡੀ ਵਾਲਾ, ਉਹ ਵੀ ਭਰਾ ਆਪਣਾ ਗਾ, ਮੇਥੋਂ ਤਾਂ ਛੋਟਾ ਹੀ ਆ, ਇੰਦਰਜੀਤ ਤੋਂ ਵੱਡਾ, ਉਹ ਵੀ ਸਾਡੀ 18-20 ਸਾਲ ਦੀ ਇਕੱਠਿਆਂ ਦੀ ਲਿਹਾਜ਼ ਆ।
ਹਾਂ। ਚਲ ਉਹ ਤਾਂ ਤੇਰਾ ਭਰਾ ਬਾਈ। ਹੈਰੀ ਕਿਹੜਾ? ਠੀਕ ਆ। ਉਹ ਕਿੱਥੋਂ ਮੁੰਡਾ? ਠੀਕ ਆ, ਹੋਰ? ਠੀਕ ਆ। ਠੀਕ ਆ। ਹੋਰ ਕਿਹੜੇ ਕਿਹੜੇ ਬੰਦੇ ਆ ਜਿਹੜੇ ਐ ਤੁਹਾਡਾ ਪੂਰਾ ਸਹਿਯੋਗ ਦਿੰਦੇ ਆ ਸਾਂਭ ਸੰਭਾਲ ਦੇ ਵਿੱਚ?
ਬਾਕੀ ਤੇ ਸੁੱਖਾ ਤੇ ਲੱਖੀ ਆ।
ਇਹ ਪਿੰਡੋਂ ਹੀ ਆ?
ਹਾਂ, ਉਹ ਪਿੰਡੋਂ, ਉਹਨਾਂ ਨੇ ਸਾਰਾ ਪਿਛਲਾ ਰੇਜਨ
ਤਿੰਨ ਹੀ ਜਾਣੇ ਆ ਜੀ ਬਸ ਅਸੀਂ। ਊਂ ਇਹ ਤਾਂ ਜੀ ਹਜੇ ਫਿਰ ਵੀ ਗਰੁੱਪਾਂ ਗਰਾਪਾਂ 'ਚ ਫੋਨ 'ਤੇ ਹੈਗਾ, ਉਹ ਫੋਨ ਡਾਇਰੈਕਟਰੀ ਵੀ ਸਾਰੀ ਇਹਨੂੰ ਦਿੱਤੀ ਹੋਈ ਆ, ਅਤੇ ਮੈਂ ਤਾਂ ਜੀ ਨਾ ਮਤਲਬ ਕਿ ਜਮਾਂ ਨਿਊਟਰਲ ਕੰਮ ਰੱਖਿਆ ਹੋਇਆ।
ਉਹ ਪਿੱਛੇ।
ਉਹ ਦੱਸਦਾ ਸੀ ਇਹ ਤਾਂ ਬਾਈ ਬੀਤਾ, ਕਹਿੰਦਾ ਉਹ ਤਾਂ ਬਸ ਇੱਕ ਕੁੱਤਾ ਉਹਨੇ ਭੇਜਣਾ ਇਕੱਲਾ
ਇਹਦੇ ਕੋਲ ਤਾਂ
ਹਾਂ।
ਹੂੰ।
ਬਸ, ਜਾਂ ਕੋਈ ਜਾਣਕਾਰੀ ਦੇ ਦੇਣੀ ਵੀ ਆਹ ਗੱਲ ਆ।
ਬਾਕੀ ਇਹਦੀ ਸਾਰੀ ਨੌਲੇਜ ਤਾਂ ਇਹਦੀ ਚੱਲਦੀ ਰਹਿੰਦੀ ਆ ਫੋਨ 'ਤੇ, ਕੁੱਤਿਆਂ ਦੀ ਘਰੇ ਦੇਖਭਾਲ ਦੀ ਫੋਨ 'ਤੇ ਕਿਉਂ ਤੇ ਬਾਕੀ ਇਹ ਮੇਨ ਇਹ ਤਿੰਨ ਹੀ ਹੁੰਦੇ ਆ ਮੂਹਰੇ, ਬਾਕੀ ਉਹ ਜਵਾਕ ਸਾਂਭਦੇ ਨੇ ਕੁੱਤਿਆਂ ਨੂੰ, ਉਹਨਾਂ ਦੀ ਸਾਂਭਣ ਦੀ ਡਿਊਟੀ ਆ।
ਹੂੰ। ਹੂੰ। ਠੀਕ ਆ। ਡੇਲੀ ਗੇੜਾ ਗੂੜਾ ਲਵਾਉਣਾ, ਸਭ ਕੁਝ ਕਰਨਾ ਨਾ।
ਆਹ ਨਵਾਂ ਖੂਨ ਆ ਹੁਣ, ਉਹਨਾਂ ਤੋਰਨ ਤਾਰਨ ਨੂੰ ਫਿੱਟ ਨੇਗੇ।
ਉਹ ਨਹੀਂ ਤਾਂ ਖਿੱਚ ਕੇ ਲੈ ਜਾਂਦਾ ਜਾਨਵਰ ਕਈ ਵਾਰੀ।
ਹੂੰ ਹੂੰ।
ਫਿਰ ਬਾਈ ਘਰੇ ਹੁਣ ਜਿਵੇਂ ਮੰਨ ਕੇ ਚੱਲ ਵੀ ਟਰਾਇਲ ਲਾਉਂਦੇ ਆ ਬੰਦੇ, ਪਰ ਉੱਥੇ ਫਿਰ ਸਿਹਾ ਸੁਹਾ ਸਾਰਾ ਕੁਝ ਉਵੇਂ ਹੀ ਸਾਰਾ ਕੁਝ ਬਣਾਉਣਾ ਪੈਂਦਾ।
ਨਹੀਂ ਨਹੀਂ ਜੀ, ਕਿਉਂਕਿ ਉਹ ਚੀਜ਼ਾਂ ਤਾਂ ਬੈਨ ਨੇ ਜੀ।
ਹੂੰ।
ਉਹਦਾ ਬੈਨ ਆ,
ਅੱਛਾ।
ਹਾਂਜੀ, ਕੁਛ ਨਹੀਂ, ਉਹ ਤਾਂ ਪੁਰਾਣੀਆਂ ਖੇਡਾਂ ਹੋਣਗੀਆਂ ਜੀ, ਹੁਣ ਤਾਂ ਡੰਮੀ ਹੈ ਬਸ।
ਉਹ ਭਾਲੂ ਜਿਹਾ ਹੀ ਹੁੰਦਾ ਹੁਣ ਤਾਂ।
ਹਾਂ ਹਾਂ ਜੀ ਹਾਂ, ਡੰਮੀ ਡੰਮੀ ਤਾਂ ਹਾਂ ਜੀ ਹਾਂ, ਉਹ
ਨਹੀਂ ਨਹੀਂ, ਉਹੀ ਕਹਿਣੇ ਆਪਾਂ ਵੀ ਸ਼ਾਇਦ ਉਵੇਂ ਹੀ ਬਣਾਉਣਾ ਪੈਂਦਾ ਸਾਰਾ ਕੁਝ।
ਉਹਦਾ ਆਪਣੇ ਕੋਲ ਟਰੈਕ ਬਣਿਆ ਬਣਾਇਆ ਆਪਦਾ ਹੀ ਪਿਆ ਗਾ, ਉਹ ਤਾਂ ਲਿਆਂਦਾ ਵਾ ਆਪਦਾ।
ਤਾਂ ਟਰੈਕ ਬਣਿਆ ਹੁੰਦਾ ਜੀ।
ਹੂੰ। ਬਾਹਰ ਤਾਂ ਬਾਈ ਆਪਾਂ ਬਾਹਰ ਤਾਂ ਜਮਾਂ ਸਰੇਆਮ ਹੀ ਸਹੀ ਉਹਦਾ ਛੱਡਦੇ ਹੈਗੇ।
ਉਹ ਕੋਰਸਿੰਗ ਦੇ ਆਇਰਲੈਂਡ 'ਚ ਹੀ ਹੁੰਦੀਆਂ ਨੇ ਜੀ ਰੇਸਾਂ ਇਕੱਲੀ 'ਚ ਉਹ ਬਸ।
ਅੱਛਾ।
ਉੱਥੇ ਇੱਕ ਕੰਟਰੀ ਹੋਈ ਆ ਬਸ ਆਇਰਲੈਂਡ, ਜਿੱਥੇ ਕੋਰਸਿੰਗ ਆ ਹਜੇ ਚੱਲਦੀ ਆ।
ਹੂੰ।
ਉਹ ਵੀ ਉਹਨਾਂ ਦੇ ਸਟੈਂਡਰਡ ਕੋਈ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਜੀ, ਛਿੱਕਲੀਆਂ ਕੁੱਤਿਆਂ ਦੇ, ਐਂ ਮਾਰਦੇ ਨਹੀਂ ਉਹਨਾਂ ਨੂੰ ਵੀ, ਬਸ ਰੇਸ ਹੀ ਆ, ਉਹ ਸ਼ਾਹ ਬਾਅਦ 'ਚ ਭੱਜ ਜਾਂਦੇ।
ਹੂੰ। ਉਹ ਮਾਰ ਆਪਣੇ ਤਾਂ ਬਾਈ ਹੈ ਹੀ ਨਹੀਂ ਗੇ, ਮਾਰਨਗੇ ਤਾਂ ਕਿੱਥੋਂ ਜਾਨਵਰ, ਆਪਣੇ ਤਾਂ
ਹਾਂ,
ਆਪਣੇ ਤਾਂ ਵਿਚਾਰਾ ਮਿਲ।
ਸਹੇ ਖਰਗੋਸ਼ ਹੀ ਹੈ ਨਹੀਂ ਗੇ।
ਹੈ ਨਹੀਂ ਗਾ ਜੀ, ਹਾਂ।
ਹੂੰ।
ਆਪਣੇ ਤਾਂ ਹੈ ਹੀ ਨਹੀਂ ਗੇ, ਆਪਣੇ ਤਾਂ ਫਾਰਮਾਂ ਤੇ ਜ਼ਰੂਰ ਰਹਿ ਗਏ, ਉਹ ਵੀ ਜੱਤ ਜੁੱਤ ਵੇਚਦੇ ਆਗੇ ਮਾਰ ਜਾਂ ਕੋਈ ਬਿਜ਼ਨਸ
ਬਸ।
ਹਾਂ, ਉਹ ਰਹਿ ਗਏ।
ਸਰਕਾਰ ਬੰਨੀਓ ਦਿੱਤਾ ਹੋਇਆ ਉਹਨਾਂ ਨੂੰ ਹਨਾ ਆਪਦਾ ਸਿਸਟਮ।
ਹਾਂਜੀ ਹਾਂ।
ਹੂੰ।
ਪਰ ਇੱਕ ਗੱਲ ਆਪਾਂ ਯਾਰ, ਮੈਂ ਬਹੁਤ ਇਹ ਗੱਲ ਦੇ ਉੱਤੇ ਹੈਰਾਨ ਹੁੰਦਾ ਵੀ ਦੇਖੋ ਸਾਰੇ ਸ਼ਹਿਰਾਂ ਦੇ ਵਿੱਚ, ਹੁਣ ਤਾਂ ਪਿੰਡਾਂ 'ਚ ਵੀ ਚੱਲ ਪਿਆ, ਮੁਰਗੇ ਵੱਢੀ ਜਾਂਦੇ ਆ, ਬੱਕਰੇ ਵੱਢੀ ਜਾਂਦੇ ਆ, ਕੁੱਲ ਜਾਨਵਰ ਵੱਢਦੇ ਹੈਗੇ ਗੋਲੇ। ਆਪਣੇ ਯਾਰ ਇਹ ਪੰਜਾਬੀ ਵੀ ਸ਼ੌਂਕ ਕਰਦੇ ਆ, ਕਬੂਤਰ ਉਡਾਉਂਦੇ ਆ, ਕੁੱਤੇ ਭਜਾਉਂਦੇ, ਘੋੜੇ ਆ, ਕੁਛ ਵੀ ਕਰ ਲਓ, ਵੀ ਉਹ ਇਹਨਾਂ ਨੂੰ ਯਾਰ ਸੇਵਾ ਕਰਦੇ ਉਹਨਾਂ ਦੀ, ਉਹ ਜਿਹੜੇ ਬੰਦਾ ਆਪ ਨਹੀਂ ਕਰ ਸਕਦਾ ਉਹ ਇਹਨਾਂ ਦੀ ਸੇਵਾ ਕਰਕੇ ਇਹਨਾਂ ਤੋਂ ਕੰਮ ਲੈ ਲੈਂਦਾ। ਹੁਣ ਕਬੱਡੀ ਆ, ਕ੍ਰਿਕਟ ਆ, ਹੁਣ ਬੰਦਾ ਆਪ ਖੇਡਦਾ, ਆ ਉਹ ਵੀ ਤਾਂ ਆਪ ਖਾ ਕੇ ਹੀ ਖੇਡਦਾ, ਅਕਸਰ ਨੂੰ ਨੁਕਸਾਨ ਤਾਂ ਉਹਦਾ ਵੀ ਹੁੰਦਾ ਹੀ ਆ, ਉਵੇਂ ਹੀ ਇਹਦੇ 'ਚ ਆ ਵੀ ਖੇਡਦੇ ਆ, ਸੱਟ ਤਾਂ ਫਿਰ ਲੱਗਣੀ ਹੀ ਹੁੰਦੀ ਯਾਰ, ਬੰਦੇ ਤੇ ਵੀ ਲੱਗਦੀ ਆ, ਕਿੰਨੇ ਖਿਡਾਰੀਆਂ ਦੇ ਪੱਟ ਟੁੱਟ ਗਏ, ਲੱਤ ਟੁੱਟ ਗਈ, ਹੋਰ ਹੋ ਗਿਆ ਵੀ ਹਨਾ।
ਉਹ ਬਾਈ ਗੱਲ ਜਿਹੜੀਆਂ ਸੰਸਥਾ ਬਣੀਆਂ ਨੇ ਨਾ,
ਇਹ ਚੀਜ਼ਾਂ ਨੂੰ ਦੇਖ ਕੇ ਦੇਖਣਾ ਚਾਹੀਦਾ ਵੀ ਸ਼ੌਂਕ ਕਰਦੇ ਆ। ਹਾਂ, ਜੇ ਕੋਈ ਗਲਤ ਨਜਾਇਜ਼ ਕਰਦਾ ਉਹ ਬੰਦਾ ਬੰਦਾ ਗੁਨੇਗਾਰ ਆ, ਨਾ ਕਿ ਪੂਰੀ ਕਮਿਊਨਿਟੀ। ਆਪਾਂ ਕਹਿ ਦਿੰਦੇ ਹਾਂ ਵੀ ਪੂਰੀ ਦੁਨੀਆ ਹੀ ਉਹਦੀ ਗੁਨੇਗਾਰ ਆਪਾਂ ਸਾਬਤ ਕਰ ਦਈਏ ਵੀ ਹੁਣ ਮੀਟ ਤਾਂ ਸਾਰੀ ਦੁਨੀਆ ਲੈ ਲੈ ਕੇ ਖਾਂਦੀ ਆ ਉੱਥੋਂ, ਠੀਕ ਆ। ਹੁਣ ਜੇ ਆਪਾਂ ਕਹਿ ਦਈਏ ਵੀ ਉਹ ਦੁਕਾਨਾਂ ਬੰਦ ਕਰੋ, ਇਹ ਵੀ ਤਾਂ ਪਾਪ ਆ। ਉਹ ਯਾਰ ਉਹਨਾਂ ਦਾ ਆਪਦਾ ਜੋ ਕੁਝ ਚੱਲਦਾ ਚੱਲਿਆ ਆ।
ਉਹ ਬਾਈ ਕਰਾਉਂਦੇ ਨਹੀਂ, ਰੌਲਾ ਤਾਂ ਐਂ ਆ, ਉਹ ਤਾਂ ਸਰਕਾਰਾਂ ਦਾ ਵੋਟ ਬੈਂਕ ਆ, ਸਾਰਾ ਕੁਛ ਆ, ਉਹ ਵੱਡੇ ਪੱਧਰ ਦਾ ਕੰਮ ਆ, ਉਹਨੂੰ ਔਰਗੇਨਾਈਜੇਸ਼ਨਾਂ ਵੀ ਨਹੀਂ ਹੱਥ ਪਾਉਂਦੀਆਂ।
ਹੂੰ। ਹਾਂ, ਹੱਥ ਪਾਉਂਦੀਆਂ
ਰੌਲਾ ਤਾਂ ਇਹ ਉਹ ਬੰਦੇ ਆਪ ਖਾਂਦੇ ਨੇ ਸਰ, ਉਹ ਤਾਂ ਤੰਤਰ ਪਹਿਲਾਂ ਇਹਦਾ ਫੰਡਿੰਗ ਦਾ ਰੌਲਾ ਸੰਸਥਾ ਦਾ।
ਵਿੱਚ। ਮੈਂ ਨਵਦੀਪ ਐਂ ਦੇਖਦਾ ਵਿੱਚ ਕਈ ਵਾਰੀ ਵੀ ਨਾ ਵਿੱਚ ਬੰਦਿਆਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਵੀ ਨਹੀਂ ਹੁੰਦੀ।
ਹੂੰ
ਹੁਣ ਮੰਨ ਕੇ ਚੱਲ ਮੈਨੂੰ ਕਿਸਾਨੀ, ਸੌਰੀ, ਇਹਦੇ ਬਾਰੇ ਪਤਾ ਹੀ ਨਹੀਂ ਹੈਗਾ ਖੇਤੀ ਬਾਰੇ, ਮੰਨ ਕੇ ਚੱਲ ਮੈਂ ਇਹਦਾ ਪ੍ਰਧਾਨ ਬਣ ਕੇ ਬਹਿ ਜਾ ਖੇਤੀਬਾੜੀ ਮਹਿਕਮੇ ਦਾ ਜਾਂ ਮੰਤਰੀ ਬਣ ਕੇ ਬਹਿ ਜਾ, ਮੈਂ ਕੀ ਦੱਸੂਗਾ ਇਹਨੂੰ ਜਦੋਂ ਮੈਨੂੰ ਪਤਾ ਹੀ ਨਹੀਂ।
ਹੂੰ
ਮੈਂ ਤਾਂ ਨਿੱਤ ਨਵਾਂ ਰੂਲ ਬਣਾ ਕੇ ਆਪ ਹੀ ਛੱਡ ਦੇਣਾ, ਮੈਨੂੰ ਕਿਹੜਾ ਪਤਾ ਵੀ ਵਿਚਾਰਾ ਥੱਲੇ ਤੋਂ ਲੈ ਕੇ ਕਿਸਾਨ ਤਾਂ ਤੱਕ ਕਰਦਾ ਕੀ ਆ।
ਹੂੰ। ਕਰਦਾ ਕੀ ਆ?
ਮੈਂ ਇਹ ਮੰਨ ਕੇ ਚੱਲਦਾ ਵੀ ਵਿੱਚ ਉਹ ਬੰਦਿਆਂ ਨੂੰ ਪਤਾ ਹੀ ਨਹੀਂ, ਉਹਨੂੰ ਥੱਲੇ ਵਾਲੇ ਬੰਦੇ ਹੀ ਗਲਤ ਗਾਈਡ ਕਰੀ ਜਾਂਦੇ ਆ ਵੀ ਇਹਦੇ ਚ ਐਂ ਹੁੰਦਾ ਉਹ ਹੁੰਦਾ।
ਕਰੀ ਜਾਂਦੇ ਹਾਂ।
ਮੇਰਾ ਮੰਨਣਾ ਤਾਂ ਇਹ ਆ ਵੀ ਉਹ ਥੱਲੇ ਵਾਲੇ ਬੰਦੇ ਗਲਤ ਗਾਈਡ ਕਰਕੇ ਜਾਂ ਲਾ ਲਓ ਭੜਕਾਊ ਗੱਲਾਂ ਕਰਕੇ, ਜਾਂ ਜਿਹਨੂੰ ਆਪਣੇ ਲੋਕਾਂ ਪ੍ਰਤੀ ਹੀਨ ਭਾਵਨਾ ਈਰਖਾ ਹੁੰਦੀ ਹੈ, ਜਾਂ ਇਹ ਚੀਜ਼ ਨੂੰ ਉਹ ਚਾਹੁੰਦੇ ਨਹੀਂ ਵੀ ਇਹ ਲੋਕ ਇੱਧਰ ਨੂੰ ਵੜਨ, ਵੀ ਚੰਗਾ ਕੰਮ ਕਰਨ ਜਾਂ ਸ਼ੌਂਕ ਬੰਨੀ ਵੜਨ, ਉਹ ਸ਼ਾਇਦ ਵੀ ਉਹਨਾਂ ਦੀ ਨੀਤੀ ਹੋਵੇ ਹੈ ਨਾ, ਵੀ ਇਹ ਵੀ ਹੋ ਸਕਦਾ ਕਿਉਂਕਿ ਆਪਾਂ ਇੱਥੇ ਤੱਕ ਸੋਚਦੇ ਹਾਂ, ਉਹ ਇੱਥੇ ਤੱਕ ਸੋਚਦੇ ਆ, ਆਪਾਂ ਬੜਾ ਥੱਲੇ ਤੱਕ, ਆਪਾਂ ਤਾਂ ਉੱਥੇ ਆਪਦੀ ਕਮਿਊਨਿਟੀ ਤੱਕ ਸੋਚ ਕੇ ਬਹਿ ਜਾਂਦੇ ਵੀ ਚੱਲ ਯਾਰ ਆਪਣਾ ਇੰਨੇ ਕੁ ਚੱਲਦਾ ਸਰਕਲ ਠੀਕ ਆ।
ਹਾਂਜੀ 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 ਹਾਂਜੀ
ਅਤੇ ਵੈਸੇ ਸ਼ੌਂਕ ਇਹ ਵਧਣੇ ਚਾਹੀਦੇ ਆਪਾਂ। ਮੈਂ ਹੁਣ ਤਾਂ ਹੀ ਇੰਟਰਵਿਊ ਕਰਨ ਲੱਗਿਆ ਵੀ ਚਲੋ ਹੁਣ ਜਿੰਨੇ ਕੁ ਸਹਿਯੋਗ ਹੋਇਆ ਆਪਾਂ ਕੁੱਤਿਆਂ ਵਾਲਿਆਂ ਦਾ ਵਿਚਾਰੇ ਭਰਾਵਾਂ ਦਾ ਕਰਾਂਗੇ, ਕਿਉਂਕਿ ਹਰੇਕ ਬੰਦਾ 5-5 7-7 ਲਾ ਕੇ ਆਉਂਦਾ ਲੱਖ, 4-4 5-5 ਕੁੱਤੇ ਨੇ, ਵੀ ਵਿਚਾਰਿਆਂ ਦੇ ਸ਼ੌਂਕ ਨਾ ਯਾਰ ਖਰਾਬ ਹੋਣ ਨਾ। ਜੇ ਕੋਈ ਚਾਰ ਧੀ ਪੁੱਤ ਕਿਸੇ ਦੇ ਕੋਈ ਮਾੜੇ ਕੰਮਾਂ ਤੋਂ ਬਚੇ ਵੇ ਆ, ਲੱਗੇ ਵੇ ਆਪਦੇ ਸਹੀ ਕੰਮ ਨੂੰ, ਮੁੰਡੇ ਰਹਿ ਵੀ ਕਿੰਨੇ ਗਏ ਪੰਜਾਬ 'ਚ, ਥੋੜ੍ਹੇ ਹੀ ਰਹਿ ਗਏ।
ਹਾਂਜੀ ਹਾਂ
ਜੇ ਆਪਾਂ ਉਹਨਾਂ ਨੂੰ ਵੀ ਬਚਾ ਕੇ ਰੱਖੀਏ ਵਧੀਆ ਗੱਲ ਆ, ਵੀ ਆਪਦੇ ਘਰੇ ਆਪਦਾ ਸ਼ੌਂਕ ਕਰਦੇ ਆ, ਕੰਮ ਕਰਦੇ ਆ, ਨਜ਼ਾਰੇ ਆ ਹਨਾ।
ਹਾਂਜੀ।
ਉੱਥੇ ਵੀ ਵਿਚਾਰੇ ਯਾਰ ਹੁਣ ਦਿਨ ਪਰ ਰਾਤ ਹਰੇਕ shikari ਬੰਦਾ ਆਪਦੇ ਪਰਿਵਾਰ ਨੂੰ ਵੀ ਪਾਲਣਾ ਉਹਨੇ,
ਹਾਂ,
ਹੂੰ।
ਬਾਕੀ ਉੱਥੇ ਉਹਨੇ ਆਪਦਾ ਕਮਾਈ ਕਰਕੇ ਕੁੱਤਾ ਵੀ ਖਰੀਦਣਾ ਗਾ, ਫਿਰ ਖਰੀਦਣਾ, ਫਿਰ ਲੈ ਕੇ ਆਉਣਾ ਇੱਧਰ, ਉਹਦੇ ਵੀ ਖੇਚਲ ਬਹੁਤ ਆ।
ਫੇਰ ਕਿਤੇ ਜਾ ਕੇ ਸੇਵਾ
ਫਿਰ ਵਿਚਾਰਾ ਆਪ ਆਉਂਦੇ ਨੇਗੇ ਆਪਦਾ ਕੰਮ ਕਾਰ ਛੱਡ ਕੇ, ਘੱਟੋ ਘੱਟ 20-25 ਲੱਖ 'ਚ ਇੱਕ ਆਉਣ ਜਾਣ ਕੁੱਤੇ ਦੀ ਖੇਡ ਇੱਧਰ ਹੀ ਸੀਜ਼ਨ ਪੈ ਜਾਂਦਾ ਇੱਕ shikari ਨੂੰ।
ਖੇਚਲ ਬਹੁਤ ਆ। ਹੂੰ, ਸਹੀ ਗੱਲ ਆ। ਟੂਰਨਾਮੈਂਟ ਵੀ ਕਰਾ ਕੇ ਜਾਂਦੇ ਆ ਤੇ ਆਪਦੇ ਕੁੱਤਿਆਂ ਤੇ ਵੀ ਪੈਸੇ ਲਾਉਂਦੇ ਆ, ਡਬਲ ਖਰਚਾ ਕਰਕੇ ਜਾਂਦੇ ਆ।
ਟੂਰਨਾਮੈਂਟ ਵੀ ਕਰਾਉਂਦੇ ਨੇ ਆਪਦੇ ਵੀ ਨਾਲ, ਫਿਰ ਆਪਦਾ ਕੰਮ ਕੰਮ ਵੀ ਛੱਡ ਕੇ ਆਉਣਾ ਆਪਦਾ ਉੱਥੋਂ।
ਕੰਮ ਵੀ ਛੱਡਣਾ, ਡਬਲ ਦਾ ਵੀ ਟ੍ਰਿਪਲ ਖਰਚਾ ਹੋ ਗਿਆ, ਨਾਲੇ ਤਾਂ ਕੰਮ ਛੁੱਟ ਗਿਆ, ਨਾਲੇ ਖਰਚਾ ਕਰਕੇ ਆ ਗਏ, ਨਾਲੇ ਇੱਧਰ ਕੁੱਤਿਆਂ ਤੇ ਖਰਚਾ ਕੀਤਾ, ਨਾਲੇ ਟੂਰਨਾਮੈਂਟ ਤੇ ਪੈਸਾ ਲਾਇਆ ਹਨਾ।
ਹੂੰ। ਹਾਂ। ਹੂੰ। ਹਾਂ, ਟੂਰਨਾਮੈਂਟ 'ਤੇ ਲਾਇਆ।
ਤੇ ਆਪਾਂ ਤਾਂ ਇਹੀ ਸਾਰੇ ਭਰਾਵਾਂ ਨੂੰ ਕਹਿਣਾ ਵੀ ਸਹਿਯੋਗ ਕਰੋ grayhound ਵਾਲੇ ਭਰਾਵਾਂ ਦਾ ਵੀ, ਤੇ ਜਿਵੇਂ ਹੋਰ ਸ਼ੌਂਕ ਵੱਧ ਰਹੇ ਨੇ ਵੀ ਇਹ ਵੀ ਵਧਣਾ ਚਾਹੀਦਾ।
ਤਕੜੀ ਆ। ਹੂੰ।
ਆਪਾਂ ਤਾਂ ਕਹਿੰਦੇ ਵੀ ਸ਼ੌਂਕ ਆ ਜਿਹੜਾ, ਸ਼ੌਂਕ ਨਾ ਯਾਰ ਮਾਰੋ।
ਹਾਂਜੀ।
ਸ਼ੌਂਕ ਹੁਣ ਡ੍ਰੀਮ 11 ਜਾਂ ਕੋਈ ਹੋਰ ਜਿਹੜੇ ਬੰਦੇ ਇੱਕ ਚੀਜ਼ਾਂ ਕਹਿੰਦੇ ਵੀ ਜੂਆ ਸੱਟਾ ਫਲਾਨਾ ਧਮਕਾ, ਯਾਰ ਕਰੈਕਟ ਦਾ ਸਰੇਆਮ ਡ੍ਰੀਮ 11 ਟੀਮ ਬਣਾਓ, ਫਲਾਨੀ ਬਣਾਓ, ਸ਼ਰੇਆਮ TV ਤੇ ਐਡ ਵੀ ਆਉਂਦੀ ਹੈ, ਤੁਸੀਂ ਇਹ ਬਣਾ ਕੇ ਖੇਡ ਸਕਦੇ ਹੋ, ਪਰ ਇਹ ਜਾਨ ਦਾ ਜੋਖਮ ਆ।
ਹੂੰ।
ਉਹ ਕਿੱਡੀ ਸ਼ਰੇਆਮ ਕਰੀ ਜਾਂਦੇ ਆ ਨਾ। ਕੱਲ੍ਹ ਕੀ ਆ, ਉਹ ਬਿਜ਼ਨਸਮੈਨ ਤਕੜੇ ਬੰਦੇ ਦੇ ਹੱਥਾਂ ਦੇ ਵਿੱਚ ਆ ਉਹ ਚੀਜ਼, ਪਰ ਇੱਥੇ ਆਇਆ ਮਾੜੇ ਬੰਦੇ ਦੇ ਹੱਥ 'ਚ ਚੀਜ਼ ਕਰਕੇ ਹਰੇਕ ਉਹਦੇ ਉੱਤੇ ਕਿੰਤੂ ਪਰੰਤੂ ਆ। ਵੀ ਉਹ ਚੀਜ਼ਾਂ ਨੂੰ ਦੇਖੋ ਤੁਸੀਂ ਪਹਿਲਾਂ ਵੀ ਉਹ ਵੀ ਤਾਂ ਖੇਡਦੇ ਹੀ ਆ, ਉਹ ਤਾਂ ਸ਼ਰੇਆਮ ਜੂਆ, ਇਹ ਤਾਂ ਜੂਆ ਨਹੀਂ ਕੋਈ, ਆਪਦੀ ਮਿਹਨਤ ਆ, ਮਿਹਨਤ ਥੋੜ੍ਹੀ ਕਰ ਲਓ ਬਾਹਲੀ ਕਰ ਲਓ, ਆਪਦੇ ਪੈਸੇ ਹੁੰਦੇ ਆਪਸ ਵਿੱਚ ਹੀ ਇਹ ਸਾਰੇ ਭਰਾ ਇਕੱਠੇ ਕਰਕੇ ਲੈ ਲੈਂਦੇ, ਆਪਸ ਵਿੱਚ ਹੀ ਵੰਡ ਲੈਂਦੇ ਆ, ਕੋਈ ਕਿਸੇ ਤੋਂ ਬਾਹਰੋਂ ਨਹੀਂ ਲੈਂਦੇ, ਕੁਛ ਹੋਰ ਨਹੀਂ ਕਰਦੇ, ਜਾਂ ਕੋਈ ਭਰਾ ਰੱਖ ਦਿੰਦਾ ਵੱਧ ਤੋਂ ਵੱਧ 20-50 ਹਜ਼ਾਰ ਰੁਪਈਆ, ਕੋਈ ਬਾਹਲਾ ਨਹੀਂ।
ਇਹ ਤਾਂ ਮਿਹਨਤ ਵਾਲੀ ਆ। ਹੂੰ ਹੂੰ। ਉਹ
ਉਹ ਵੀ ਜਿਹਦਾ ਕੁੱਤਾ ਭੱਜ ਗਿਆ ਉਹਨੇ ਉਹਨੂੰ ਚੱਕ ਕੇ ਫੜਾ ਦੇਣੇ ਵੀ ਆਹ ਚੱਕ ਭਾਈ ਆਪਦੇ ਲੈ ਜਾ, ਆਹ ਕੁਛ ਆ।
ਇਹ 'ਚ ਤਾਂ ਐਂਡ ਤੇ ਇੱਕ ਬਸ ਆ ਜਿਹੜਾ ਕਾਪਾ ਨਿਸ਼ਾਨੀ ਇਹ ਰਹਿ ਜਾਂਦੀ ਆ।
ਹਾਂ, ਇਹ ਰਹਿ ਜਾਂਦੀ ਆ।
ਹਾਂ
ਇਹ ਨਿਸ਼ਾਨੀ ਆ ਵੀ ਜਿੱਤੀ ਵੀ।
ਤੁਸੀਂ ਪਹਿਲਾਂ ਆਪਾਂ ਤਾਂ ਕਹਿਣਾ ਵੀ ਜਿਹੜੇ ਬੰਦੇ ਇਸ ਖੇਡ ਦੇ ਉੱਤੇ ਕਿੰਤੂ ਪਰੰਤੂ ਹੁੰਦਾ, ਪਹਿਲਾਂ ਇਹ ਖੇਡ ਦੀ ਤਹਿ ਤੱਕ ਜਾਂਚ ਕਰਕੇ ਦੇਖੋ ਵੀ ਉਹਨਾਂ ਦੇ grayhound ਵਾਲਿਆਂ ਨੂੰ ਪੁੱਛ ਕੇ ਦੇਖੋ ਵੀ ਤੁਹਾਡੇ 'ਚ ਕੀ ਆ, ਕੀ ਘਾਟ ਆ, ਕੀ ਵਾਧ ਆ, ਜਾਂ ਕੀ ਚੱਲ ਰਿਹਾ, ਕੀ ਤੁਹਾਡੇ ਕੋਲੇ ਬਚਦਾ, ਫੇਰ ਉਸ ਚੀਜ਼ ਦੇ ਉੱਤੇ ਕਿੰਤੂ ਪਰੰਤੂ ਜਿਹੜਾ ਮੈਂ ਤਾਂ ਕਹਿਣਾ ਵੀ ਫੇਰ ਕਰੋ।
ਹੂੰ।
ਤੇ ਬਾਕੀ ਬਾਬਾ ਮੇਰੇ ਹੋਰ ਬਾਈ ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ?
ਬਸ ਠੀਕ ਆ।
ਹੋਰ ਕਿਹੜੇ ਕਿਹੜੇ ਬਾਈ ਆਪਾਂ ਜਿਵੇਂ ਕਹਿੰਦੇ ਨੇ ਨਾਮ, ਮੋਟਰਸਾਈਕਲ ਜਾਂ ਕੋਈ ਹੋਰ ਕੱਪ, ਹੋਰ ਵੀ ਕੋਈ ਨਾਮ ਹੁੰਦੇ ਆ?
ਕੱਪ ਨਹੀਂ, ਮੋਟਰਸਾਈਕਲ, ਕੱਪ ਜਾਂ ਜੀਪਾਂ ਬਸ।
ਬਸ ਇਹੀ ਦਿੰਦੇ ਆ।
ਹੂੰ ਹੂੰ।
ਟਰੈਕਟਰ ਵੀ ਮੈਨੂੰ ਲੱਗਦਾ ਆਉਂਦੇ ਆ ਨਾ।
ਹਾਂ, ਟਰੈਕਟਰ ਵੀ ਹੈਗੇ ਆ, ਹਾਂ।
ਸਭ ਤੋਂ ਵੱਡਾ ਮੇਲਾ ਕਿਹੜਾ ਹੋਇਆ ਪੰਜਾਬ ਦੇ ਵਿੱਚ?
ਐਤਕੀ ਤਾਂ ਡੇਹਲੋਂ ਹੋਇਆ।
ਡੇਹਲੋਂ ਹੋਇਆ ਹਨਾ, ਬਹੁਤ ਵਧੀਆ, ਜਾਣੀ ਕਿ ਹੈ ਵੀ ਬਾਈ ਬਹੁਤ ਵਧੀਆ ਸੀ, ਇਨਸਾਫ ਵੀ ਪੂਰਾ ਵਧੀਆ ਹੋਇਆ, ਪ੍ਰਬੰਧ ਵੀ ਬਹੁਤ ਵਧੀਆ ਸੀਗਾ ਹਨਾ ਬੰਦਿਆਂ ਦਾ।
ਹਾਂ। ਹਾਂ, ਉਹ ਇੱਕ ਨੰਬਰ ਖੇਡ।
ਉਹਨਾਂ ਨੂੰ ਆਪ ਸ਼ੌਂਕ ਸੀਗਾ ਸਾਰੇ ਬੰਦਿਆਂ ਨੂੰ,
ਹਾਂ, ਉਹ ਸਾਰੇ shikari ਸੀ।
ਹਾਂ ਹਾਂ ਬਾਈ।
ਸਾਰੇ shikari ਸੀ।
ਹੂੰ, ਪੁਰਾਣੇ।
ਇਹ ਬਾਈ ਆਮ ਬੰਦੇ ਵੀ ਕਰਾਉਂਦੇ ਆ ਜਾਂ shikari ਬੰਦੇ ਹੀ ਕਰਾਉਂਦੇ ਆ?
ਵੱਡੇ ਮੇਲੇ ਦਾ shikari ਕਰਾਉਂਦੇ ਆ, ਵੱਡੇ ਮੇਲੇ ਨੇ ਜਿਹੜੇ ਆਮ ਉਹ ਆ
ਹੈਂ, ਠੀਕ ਹੈ, ਜਿਹੜਾ ਨਾਰਮਲ ਆ ਉਹ ਆਮ ਬੰਦੇ ਕਰਾ ਦਿੰਦੇ।
ਉਹ ਆਮ ਪੇਂਡੂ ਮੇਲੇ ਮਿਲ
ਪੇਂਡੂ ਮੇਲੇ ਮਾੜੇ ਮੋਟੇ ਹੋ ਜਾਂਦੇ ਆ ਬਾਈ।
ਅੱਗੇ ਬਾਈ ਇੱਕ ਗੱਲ ਹੋਰ ਬਾਈ ਨਵਦੀਪ, ਤੇ ਅੱਗੇ ਜਿਵੇਂ ਹੁਣ ਸਾਡੇ ਪਿੰਡ ਟੂਰਨਾਮੈਂਟ ਹੁੰਦਾ ਕਬੱਡੀ ਦਾ, ਅਸੀਂ ਹਰੇਕ ਟੂਰਨਾਮੈਂਟ 'ਤੇ shikari ਕੁੱਤਿਆਂ ਦੀਆਂ ਦੌੜਾਂ ਕਰਾਉਂਦੇ ਰਹੇ ਹਾਂ,
ਕੇ ਪਿੰਡ ਵਾਲੇ।
ਉਹ ਖਤਮ ਹੋ ਗਏ ਬਾਈ ਪੇਂਡੂ ਮੇਲੇ।
ਉਹ ਚੀਜ਼ ਤਾਂ ਖਤਮ ਹੋ ਗਈ ਹੈ ਨਾ।
ਹਾਂ ਜੀ, ਥੋੜ੍ਹੀ ਮਾੜੇ ਮੋਟੇ ਹੀ ਨੇ।
ਉਹ ਪੇਂਡੂ ਖੇਡ ਮੇਲੇ ਖਤਮ ਹੋ ਗਏ।
ਉਹ ਵਧੀਆ ਸੀ ਯਾਰ, ਜਿਵੇਂ ਉਵੇਂ ਚੱਲੀ ਜਾਂਦਾ ਸੀਗਾ, ਸਗੋਂ ਕਿੰਨਾ ਵਧਿਆ ਹੋਇਆ ਸੀ ਰੌਣਕ ਕਿੰਨੀ।
ਉਹ ਹਾਂ।
ਉਦੋਂ ਪਿੰਡਾਂ 'ਚ ਸ਼ੌਂਕ ਵੱਧਦਾ ਸੀ ਉਹ ਚੀਜ਼ ਨਾਲ, ਹੁਣ ਘੱਟ ਗਿਆ ਬਾਈ ਉਹ।
ਪਰ
ਹੁਣ ਉਹ ਫਿਰ ਉਹੀ ਗੱਲ ਆ ਬਾਈ, ਜਦੋਂ ਟੂਰਨਾਮੈਂਟ ਹੀ ਉਹ ਹੋ ਗਏ ਤਾਂ ਫਿਰ ਬੰਦ ਹੀ ਹੋਣਾ ਸੀ।
ਐਤਕੀ ਵੱਧ ਜਾਣਾ ਸੀ।
ਤੇ ਬਹੁਤ ਵਧੀਆ ਲੱਗਿਆ ਬਾਈਆਂ ਨਾਲ ਗੱਲ ਕਰਕੇ, ਤੇ ਹੋਰ ਵੀ ਆਪਾਂ ਜਿਹੜੀ grayhound ਵਾਲੇ ਭਰਾਵਾਂ ਦੀ ਇੰਟਰਵਿਊ ਕਰਾਂਗੇ ਬਹੁਤ ਜਲਦੀ, ਤੇ ਕਿਉਂਕਿ ਮੇਰੇ ਜਿਹੜੇ 5-7 ਮਿੱਤਰ ਨੇ ਆਪਦੇ ਖਾਸ, ਸਭ ਤੋਂ ਪਹਿਲਾਂ ਤਾਂ ਸਟਾਰਟਿੰਗ ਆਪਾਂ ਉਹਨਾਂ ਤੋਂ ਹੀ ਕਰਾਂਗੇ, ਕਿਉਂਕਿ ਕੁਛ ਤਾਂ ਅਧੂਰੀਆਂ ਜਾਣਕਾਰੀਆਂ ਆਪਾਂ ਨੂੰ ਹੀ ਮਿਲਣਗੀਆਂ, ਤੇ ਅੱਖਾਂ 'ਚ ਡਾਂਗਾ ਆਪਾਂ ਵੀ ਨਹੀਂ ਮਾਰਨ ਵਾਲਾ ਕੰਮ ਕਰਦੇ ਵੀ ਜਿਹੜੀ ਚੀਜ਼ ਦੀ ਜਾਣਕਾਰੀ ਨਾ ਹੋਵੇ ਉਹ ਆਪਾਂ ਗੱਲ ਕਰਨ ਲੱਗ ਜਾਈਏ। ਜਾਣਕਾਰੀ ਜਿੰਨੀ ਕੁ ਹੈਗੀ ਸੀ ਉਹ ਕਰਾਂਗੇ, ਤੇ ਕੁਛ ਆਪਾਂ ਨੂੰ ਇੰਟਰਵਿਊਆਂ ਦੇ ਹਿਸਾਬ ਨਾਲ ਪਤਾ ਲੱਗਣ ਲੱਗ ਜੂ ਬੰਦਿਆਂ ਤੋਂ ਵੀ ਕੀ ਗੱਲਬਾਤ ਆ, ਕੀ ਇਹਦੇ ਵਿੱਚ ਜ਼ਿਆਦਾਤਰ ਕੀ ਕਮੀ ਪੇਸ਼ੀ ਕੀ ਆਉਂਦੀ ਆ, ਕੀ ਜਿਹੜੀਆਂ ਚੀਜ਼ਾਂ ਜਿਹੜੀਆਂ ਆਮ ਬੰਦੇ ਦੇ ਕੰਮ ਆ ਸਕਦੀਆਂ ਨੇ। ਉਹਦੇ ਬਾਰੇ ਆਪਾਂ ਹੌਲੀ ਹੌਲੀ ਜਾਣਕਾਰੀ ਜਿਹੜੀ ਜ਼ਰੂਰ ਲਵਾਂਗੇ। ਤੇ ਹੋਰ ਬਾਈ ਕੋਈ ਗੱਲ ਕਰਨੀ ਚਾਹੁੰਦੇ ਹੋ?
ਇੱਕ ਤਾਂ ਬਾਈ ਆਪਾਂ ਆਪਣਾ ਭਰਾ ਡਾਕਟਰ ਪਰਮਿੰਦਰ ਚਹਾਣਕਿਆਂ ਤੋਂ, ਸਾਨੂੰ ਉਹਦਾ ਬਹੁਤ ਜ਼ਿਆਦਾ ਸਹਿਯੋਗ ਆ।
ਹੂੰ। ਠੀਕ ਆ।
ਜਦੋਂ ਕੋਈ ਜਾਨਵਰ ਢਿੱਲਾ ਹੁੰਦਾ ਅਸੀਂ ਉਹਨੂੰ ਫੋਨ ਲਾ ਲੈਂਦੇ ਹਾਂ ਅਤੇ ਵੱਡੇ ਝਾਣਕਿਆਂ ਤੋਂ, ਉਹਦਾ ਵੀਰ ਦਾ ਵੀ ਬਹੁਤ ਧੰਨਵਾਦ।
ਹੂੰ। ਵੱਡੇ ਜਹਾਨ ਕੇ। ਹੂੰ।
ਅਤੇ ਇੱਕ ਬਾਈ ਅਸੀਂ ਬੋਬੀ ਆ ਜਿਹੜਾ ਕਾਤਰੋਂ ਤੋਂ ਭਰਾ ਆਪਣਾ, ਸਾਰੀ ਫੀਡ ਅਸੀਂ ਉਹ ਤੋਂ ਲੈਂਦੇ ਹਾਂ, ਵੈਕਸੀਨ ਵੀ ਉਹ ਤੋਂ ਲੈਂਦੇ ਹਾਂ, ਸਾਰੀ ਬੱਚਿਆਂ ਹਾਂ ਸਾਰੀ ਕਤੂਰਿਆਂ ਦੀ ਫੀਡ, ਵੱਡਿਆਂ ਦੀ, ਜਿਹੜੀ ਵੀ ਚੀਜ਼ ਦੀ ਲੋੜ ਆ ਅਸੀਂ ਉਹ ਵੀਰ ਨੂੰ ਫੋਨ ਮਾਰਦੇ ਹਾਂ, ਸਾਰਾ ਸਮਾਨ ਅਸੀਂ ਉਹ ਤੋਂ ਲੈਂਦੇ ਹਾਂ।
ਹੂੰ। ਠੀਕ ਆ। ਠੀਕ ਆ। ਬੌਬੀ ਕਾਤਰੋਂ। ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਕ ਨੰਬਰ ਕੁਆਲਿਟੀ ਦਾ ਸਮਾਨ ਹੁੰਦਾ ਉਹ ਭਰਾ ਕੋਲੇ ਆਪਣੇ ਕੋਲੇ।
ਹੋਰ ਕੋਈ ਮਿੱਤਰ ਪਿਆਰਾ ਬਾਈ?
ਹੂੰ ਬਸ ਇਹ।
ਹੋਰ ਕੋਈ ਤੁਸੀਂ ਬਾਈ ਕੋਈ ਗੱਲ ਕਰਨੀ ਚਾਹੁੰਦੇ ਹੋ?
ਨਾ ਜੀ, ਮੈਂ ਤਾਂ ਜੀ ਬਸ ਇਹ ਤਾਂ ਬਲਜੀਤ ਹੁਣੀ ਇੱਥੇ ਹੁੰਦੇ ਆ ਜੀ, ਮੈਂ ਤਾਂ ਜਦੋਂ ਆਇਆ ਬਸ ਐਤਕੀ 2 ਸਾਲ ਮੈਂ ਹੁਣ ਲਗਾਤਾਰ ਆਇਆ, ਉਹ ਵੀ ਤਿਆਰ ਤਾਂ ਬਾਅਦ 'ਚ ਕੁੱਤੇ ਇਹੀ ਕਰਦੇ ਨੇ, ਇਹੀ ਸਾਂਭ ਸੰਭਾਲ, ਮੈਂ ਤਾਂ ਇਕੱਲਾ ਮੇਲਿਆਂ 'ਤੇ ਜਾਣ ਵਾਲਾ।
ਠੀਕ ਹੈ, ਜਾਣੀ ਕਿ ਮੇਲਿਆਂ ਦੇ ਉੱਤੇ ਫਿਰ ਤੁਸੀਂ ਪੂਰਾ ਕਰਦੇ ਹੋ ਘਾਟ ਬਾਅਦ।
ਹਾਂ, ਘਾਟ ਵਾਧ ਵੀ ਨਹੀਂ ਜੀ, ਬਸ ਮੈਂ ਚਲਿਆ ਜਾਂਦਾ, ਪਰ ਤਿਆਰ ਪਹਿਲਾਂ ਸਾਰੀ ਮਿਹਨਤ, ਬਾਹਰਲੇ ਕੁੱਤੇ ਇੱਥੇ ਹੁੰਦੇ ਨੇ ਕੁਰੜ, ਦੂਜੇ ਇੰਡੀਅਨ ਜਾਨਵਰ ਸਾਰੇ ਹੁੰਦੇ ਆ ਬੋਪਰਾਵਾਂ।
ਹੂੰ।
ਸਾਰੀ ਤਿਆਰੀ ਉਹ ਟਰੈਕ ਟਰੂਕ ਇਹਨਾਂ ਨੇ ਦੇਖਣਾ, ਸਾਰਾ ਕੁਛ ਮਿਹਨਤ ਕਰਨੀ ਆ, ਬੱਬੂ ਹੁੰਦਾ ਨਾਲ ਤਲਵੰਡੀ ਤੋਂ, ਸਾਰੀ ਮਤਲਬ ਕਿ ਦੇਖ ਰੇਖ ਸਾਰੀ ਮਤਲਬ ਕਿ ਇਹਨਾਂ ਦੀ ਹੁੰਦੀ ਆ।
ਹੂੰ। ਹੂੰ। ਠੀਕ ਆ।
ਹਾਂਜੀ ਹਾਂਜੀ।
ਸੋ ਬਾਈ ਜੀ ਬਹੁਤ ਵਧੀਆ ਲੱਗਿਆ ਬਾਈ ਹੁਣਾਂ ਨਾਲ ਮਿਲ ਕੇ, ਤੇ ਜੇ ਕੋਈ ਗਲਤੀ ਗੁਸਤਾਖੀ ਹੋਈ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਬਸ।